ਲੁਕਲੇਸ਼ ਤੋਂ ਤਾਂਗਾ ਕੇ ਇੱਕ ਨੌਜਵਾਨ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿਆ ਜ਼ਹਿਰੀਲੀ ਦਵਾਈ ਪੀ ਕੇ ਆ ਇਸ ਸੰਸਾਰਿਕ ਯਾਤਰਾ ਨੂੰ ਅਲਵਿਦਾ ਆਖ ਦਿੱਤਾ ਹੈ ਤਾਂ ਬਿਲਕੁਲ ਜਾਣਕਾਰੀ ਦਿੰਦੇ ਹੋਏ ਤੁਹਾਨੂੰ ਇਹ ਜ਼ਰੂਰ ਦੱਸ ਦਿੰਨੇ ਆ ਕਿ ਮ੍ਰਿਤਕ ਦੇ ਪਰਿਵਾਰਿਕ ਮੈਂਬਰ ਨੇ ਆਪਣੀ ਹੀ ਨੋਂ ਦੇ ਉੱਤੇ ਇਲਜ਼ਾਮ ਲਗਾਏ ਨੇ ਇਲਜ਼ਾਮ ਲਗਾਏ ਨੇ ਤੰਗ ਪਰੇਸ਼ਾਨ ਕਰਨ ਦੇ ਤੇ ਇਸ ਦੇ ਨਾਲ ਹੀ ਉਸਦੇ ਸਾਰੇ ਪਰਿਵਾਰ ਤੇ ਵੀ ਗੰਭੀਰ ਇਲਜ਼ਾਮ ਲਗਾਏ ਨੇ ਪਰ ਪਤਨੀ ਨੇ ਆਪਣਾ ਪੱਖ ਰੱਖਦਿਆ ਹੋਇਆ ਕਿਹਾ ਕਿ ਅਸੀਂ ਆਪਸ ਦੇ ਵਿੱਚ ਸਾਡੀ ਬਹੁਤ ਚੰਗੀ ਸਾਂਝ ਸੀ ਅਸੀਂ ਕਦੇ ਲੜਦੇ ਨਹੀਂ ਸੀ 9 ਸਾਲ ਬਾਅਦ ਸਾਡੇ ਘਰ ਇੱਕ ਬੇਟੇ ਨੇ ਜਨਮ ਲਿਆ ਜਿਸ ਤੋਂ ਬਾਅਦ ਸਾਰੇ ਪਰਿਵਾਰ ਦੇ ਨਾਲ ਉਹਨਾਂ ਦੀ ਅਣਬਣ ਹੋਣ ਲੱਗ ਜਾਂਦੀ ਹੈ ਹਾਂ ਤਾਂ ਬਿਲਕੁਲ ਦੱਸਦੀ ਹੈ ਕਿ ਜਿਸ ਤਰੀਕੇ ਦੇ ਅਨਾਲਿਸ ਸਖ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਜਹਰੀਲੀ ਦਵਾਈ ਪੀ ਕੇ ਇਸ ਸੰਸਾਰਿਕ ਯਾਤਰਾ ਨੂੰ ਉਸ ਨੇ ਅਲਵਿਦਾ ਆਖ ਦਿੱਤਾ ਉਸ ਨੂੰ ਲੈ ਕੇ ਹੰਗਾਮਾ ਜਿਹੜਾ ਚਾਰੇ ਪਾਸੇ ਹੋ ਗਿਆ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਦੋਵੇਂ ਪਰਿਵਾਰ ਨਾਲ ਜਿਹੜੇ ਇਸ ਵੇਲੇ ਗਮਗੀਨ ਹੋਏ ਪਏ ਨੇ ਅਪਰ ਫਿਰ ਵੀ ਇੱਕ ਦੂਸਰੇ ਦੇ ਉੱਤੇ ਕਿਵੇਂ ਇਲਜ਼ਾਮ ਲਗਾਏ ਗਏ ਨੇ ਪੂਰਾ ਮਾਮਲਾ ਕੀ ਆ ਉਹ ਤੁਹਾਨੂੰ ਸੁਣਾ ਦੰਨੇ ਸਰ ਮੈਨੂੰ ਕੁਝ ਨਹੀਂ ਪਤਾ ਮੈਂ 12 ਫਰਵਰੀ ਤੋਂ ਆਪਣੇ ਪੇਕੇ ਘਰ ਰੈਰੀ ਸਿੰਘੀ ਮੇਰੇ 9 ਸਾਲਾਂ ਬਾਅਦ ਬੱਚਾ ਹੋਇਆ ਸੀ ਤੇ ਮੇਰੇ ਹਸਬੰਦ ਨੇ ਕਿਹਾ ਸੀ ਕਿ ਤੁਸੀਂ ਆਪਣੇ ਜਾ ਕੇ ਉੱਥੇ ਜਨੇਪਾ ਕਰਿਓ ਅਸੀਂ ਬਹੁਤ ਖੁਸ਼ ਸੀ ਸਾਡੀ ਬਹੁਤ ਵਧੀਆ ਜ਼ਿੰਦਗੀ ਚੱਲ ਰਹੀ ਸੀ ਪਰ ਮੈਨੂੰ ਪਤਾ ਨਹੀਂ ਪਿੱਛੋਂ ਕੀ ਹੋਇਆ ਕੀ ਨਹੀਂ ਹੋਇਆ ਮੇਰੇ ਹਸਬੰਦ ਦੀ ਕਿਸ ਤਰ੍ਹਾਂ ਡੈਥ ਹੋਈਆ ਮੈਨੂੰ ਸੁਣਨ ਵਿੱਚ ਆਇਆ ਕਿ ਉਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾਧੀਆਂ ਪਰ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਕਿਉਂਕਿ ਸਾਡੇ ਘਰ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ ਤਾਂ ਫਰਨਲ ਦੀਆਂ ਗੋਲੀਆਂ ਵੀ ਨਹੀਂ ਮੈਨੂੰ ਵਰਤਨ ਦਿੰਦੇ ਸੀਗੇ ਉਹ ਤਾਂ ਬਹੁਤ ਜ਼ਿਆਦਾ ਇਸ ਦੇ ਪ੍ਰਤੀ ਕੌਂਸ਼ੀਅਸ ਸੀਗੇ ਔਰ ਦੋ ਦਿਨ ਪਹਿਲਾਂ ਹੀ ਮਤਲਬ ਮੈਨੂੰ ਉਹਨਾਂ ਦੇ ਕਸਟਮਰਸ ਦਾ ਫੋਨ ਆ ਰਿਹਾ ਹੈ ਕਿ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਉਹਨਾਂ ਨੂੰ ਕਿ ਸਾਡੇ ਘਰ ਪਾਰਟ ਆ ਤੇ ਆਪਾਂ ਬੱਚੇ ਦੀ ਖੁਸ਼ੀ ਲਈ ਪਾਰਟ ਰਖਵਾਇਆ ਹੋਇਆ ਵਾ ਤਾਂ ਤੁਸੀਂ ਆਈਓ ਤੇ ਇਸ ਲਈ ਮੈਨੂੰ ਪੂਰਾ ਪਨੁੱਕੇ ਕੋਈ ਯਕੀਨ ਨਹੀਂ ਉਹਨਾਂ ਦਾ ਮਰਡਰ ਹੋਇਆ ਵਾ ਔਰ ਜਿਹਦੇ ਪਿੱਛੇ ਮੇਰੀ ਨਨਾਨ ਦਾ ਹੱਥ ਆ ਕਿਉਂਕਿ ਸਰ ਨਨਾਨ ਮੇਰੀ ਬਹੁਤ ਲਾਲਚੀ ਸੀ ਉਹ ਪਹਿਲਾਂ ਹੀ 2 ਸਾਲ ਪਹਿਲਾਂ ਮੇਰੇ ਸਹੁਰੇ ਦੀ ਡੈਥ ਹੋ ਗਈ ਸੀ ਹਿੱਸਾ ਮੰਗਦੀ ਪਈ ਸੀਗੀ ਤੇ ਉਹਨਾਂ ਨੇ ਉਹਨਾਂ ਨੂੰ ਪੈਸੇ ਵੀ ਦੇ ਦਿੱਤੇ ਸੀਗੇ 2 ਲੱਖ ਰੁਪਿਆ ਔਰ ਉਹਨਾਂ ਨੂੰ ਮੇਰੇ ਜਿਹੜੇ ਸਹੁਰੇ ਦਾ ਸੋਨਾ ਸੀਗਾ ਉਹ ਵੀ ਦੇ ਦਿੱਤਾ ਸੀਗਾ ਪਰ ਫਿਰ ਵੀ ਉਹਨਾਂ ਦਾ ਲਾਲਚ ਪੂਰਾ ਨਹੀਂ ਹੋਇਆ ਔਰ ਉਹ ਬਾਰ ਬਾਰ ਕਹੀ ਜਾ ਰਹੀ ਸੀ ਮੈਨੂੰ ਪ੍ਰੋਪਰ ਅੱਧਾ ਹਿੱਸਾ ਦੇ ਅੱਧਾ ਹਿੱਸਾ ਦੇ ਤੇ ਮੇਰੇ ਹਸਬੰਦ ਕਹਿੰਦੇ ਸੀ ਜਦੋਂ ਮਕਾਨ ਵਿਕੇਗਾ ਉਦੋਂ ਮੈਂ ਤੈਨੂੰ ਅੱਧਾ ਹਿੱਸਾ ਦੇ ਦਾਂਗਾ ਜਦੋਂ ਹੋਰ ਮੇਰੇ ਹਸਬੰਦ ਦੀ ਡੈਥ ਹੋ ਗਈ ਆ ਉਹ ਪਿੱਛੋਂ ਆ ਕੇ ਦੁਕਾਨ ਤੇ ਉਸਨੇ ਸਾਰੀਆਂ ਰਜਿਸਟਰੀਆਂ ਜਿੰਨਾ ਮੇਰੇ ਘਰ ਵਾਲੇ ਦਾ ਸੋਨਾ ਸੀ ਮੇਰਾ ਸੋਨਾ ਸੀ ਉਹ ਸਾਰਾ ਲੈ ਗਈ ਆ ਮੋਬਾਈਲ ਵੀ ਲੈ ਗਈ ਆ ਔਰ ਕੱਲ ਮੈਨੂੰ ਪਤਾ ਚੱਲਦਾ ਆ ਕਿ ਉਹ AC ਵੀ ਲੈ ਕੇ ਗਈ ਆ ਸਾਡੇ ਦੋ AC ਲੱਗੇ ਹੋਏ ਸੀਗੇ نیچے ਦੁਕਾਨ ਤੇ ਇੱਕ ਉੱਪਰ ਕਮਰੇ 'ਚ ਤੇ ਉਹਨਾਂ ਦੀ ਬਾਈਕ ਪਈ ਹੋਈ ਸੀ ਉਹ ਲੈ ਗਈ ਆ ਤੇ LCD ਲਾ ਕੇ ਲੈ ਗਈ ਆ ਦੁਕਾਨ ਪੂਰੀ ਤਰ੍ਹਾਂ ਖਾਲੀ ਕਰ ਗਈ ਹੋਈ ਆ ਹੁਣ ਮੇਰਾ 40 ਦਿਨਾਂ ਦਾ ਬੱਚਾ ਮੈਂ ਆਪਣੇ ਬੱਚੇ ਨੂੰ ਲੈ ਕੇ ਹੁਣ ਜਾਈ ਕਿੱਥੇ ਜਾਵਾ ਕਿ ਉਹ ਰਿਹਾ ਦੁਨ ਮਾ ਤੇ ਮਾਰੀ ਕਿਉਂ ਕਰੀ ਸਾਸਨ ਮੈਨੂੰ ਮਾਂ ਬਾਂ ਮਨ ਕਿਹਾ ਕੇ ਸਰ ਮੇਰੇ ਪਹਿਲਾ ਸ਼ੁਰੂ ਤੋਂ ਬੱਚਾ ਨਹੀਂ ਹੁੰਦਾ ਸੀ ਤੇ ਮੈਨੂੰ ਤਾਰਨੇ ਮੇਰੇ ਮਾਰਦੇ ਸੀਗੇ ਕਹਿੰਦੇ ਸੀਗੇ ਕਿ ਨਹੀਂ ਹੋਣਾ ਤੂੰ ਇੱਥੋਂ ਚੱਲ ਜਾ ਮੈਂ ਤੇ ਮੇਰੇ ਹਸਬੰਦ ਨੇ ਅਲੱਗੇ ਸੀ ਘਰ ਬਣਾਇਆ ਸੀ ਦੁਕਾਨ ਦੇ ਉੱਪਰ ਅਸੀਂ ਬੜੇ ਖੁਸ਼ੀ ਖੁਸ਼ੀ ਜਿਾਰੇ ਸੀਗੇ ਜਦੋਂ ਮੈਨੂੰ ਸੌਣੇ ਤੋਂ ਨਤ ਤੋਗੀ ਤੇ ਮੇਰੇ ਹਸਬੰਦ ਮੈਨੂੰ ਉੱਧਰ ਲੈ ਗਏ ਹੁਣ ਮੇਰੇ ਕੋਲ ਕੋਈ ਸਮਾਨ ਨਹੀਂ ਐਥੋਂ ਤੱਕ ਇੱਕ ਕੱਪੜਾ ਵੀ ਨਹੀਂ ਹੈਗਾ ਉਹ ਵੀ ਮੇਰੀ ਇੱਥੇ ਬੇ ਹੋਏ ਸੋਹਰਿਆ ਵਾਲ ਮੈਨੂੰ ਚੁੱਕਣ ਵੀ ਨਹੀਂ ਦੇ ਰਹੀ ਜੀ ਜਬਨ ਚ ਪੁਲਿਸ ਨੂੰ ਦਿੱਤੀ ਸ਼ਿਕਾਇਤ ਕਰਾਣ ਕਾਦੀ ਮਾਰਦੇ ਹਾਂਜੀ ਸਰ ਮੈਂ ਦਿੱਤੀ ਸੀ ਸ਼ਿਕਾਇਤ ਪਰ ਕੋਈ ਕਾਰਵਾਈ ਹੋ ਰਹੀ ਜੇ ਮੈਂ ਸ਼ਾਟੇ ਚੌਂਕ ਜਾਣੀ ਆ ਤੇ ਉਹ ਮੈਨੂੰ ਕਹਿ ਦਿੰਦੇ ਹੈ ਕਿ ਬਿਆਸ ਲੈtheta ਬਿਆਸ ਜਾਓ ਜੇ ਬਿਆਸ ਜਾਂ ਨਹੀਂ ਤੇ ਬਿਆਸ ਵਾਲੇ ਕਹਿੰਦੇ ਸ਼ਾਟੇ ਜਾਓ ਤੇ ਗਿਆਨੀ ਸ਼ਾਟੇ ਵਾਲੋਂ ਵੀ ਲੈ ਆ ਕਿ ਮੇਰੀ ਸ਼ਾਟੇ ਲੱਗੇ ਜੀ ਠਾਣਾ ਸ਼ਾਟੇ ਅੰਜੀ ਸਰ ਮੈਂ ਕਿਆ ਸੀ ਕਾ ਪਰ ਸਰ ਕੋਈ ਕਾਰਵਾਈ ਹੋ ਰਹੀ ਮੈਨੂੰ ਕੁਝ ਨਹੀਂ ਇਨਸਾਫ ਨਹੀਂ ਮਿਲ ਰਿਹਾ ਤੁਹਾਡੇ ਤੋਂ ਜਾਬ ਮਲਾਏ ਵਾਲੀ ਫਾਸਲੇ ਲੱਗ ਜਣਾ ਨੇ ਵੀ ਮੇਰੇ ਤਰ੍ਹਾਂ ਜਿਹੜੀ ਹੈ ਸਰ ਮੈਨੂੰ ਸਭ ਤੋਂ ਵੱਡਾ ਲੋਸ ਸਰ ਮੇਰੇ ਘਰ ਵਾਲੇ ਦਾ ਸਰ ਮੈਂ ਆਪਣੇ ਘਰ ਵਾਲੇ ਤੋਂ ਬਿਨਾਂ ਨਹੀਂ ਰਹਿੰਦੀ ਸੀ ਨਾ ਉਹ ਮੇਰੇ ਤੋਂ ਬਿਨਾਂ ਰਹਿੰਦੇ ਸੀਗੇ ਸਰ ਮੈਂ ਹੁਣ ਉਹ ਤੁਸੀਂ ਕਹਿ ਰਹੇ ਹੋ ਕਿ ਹਾਂ ਕਿ ਕਿ ਉਹ ਇਲਜ਼ਾਮ ਲਗਾ ਰਹੇ ਸਰ ਕਿਉਂ ਇਲਜ਼ਾਮ ਲਗਾ ਰਹੇ ਸਰ ਮੈਨੂੰ ਨਹੀਂ ਪਤਾ ਪ੍ਰਾਪਰਟੀ ਵਸਤੇ ਇਲਜ਼ਾਮ ਲਗਾ ਰਹੇ ਕਿ ਸਾਰੀ ਪ੍ਰਾਪਰਟੀ ਮੇਰੀ ਨਨਾਨ ਨੂੰ ਮਿਲ ਜਵੇ ਨਹੀਂ ਸਰ ਕੋਈ ਗੱਲ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਸੀਗੀ ਸਰ ਜੇ ਮੰਨ ਲਓ ਜੇ ਲੜਾਈ ਥੋੜੀ ਬੋਤੀ ਹੁੰਦੀ ਵੀ ਸੀ ਤੇ ਸਵੇਰੇ ਸਰ ਮੇਰੇ ਕੋਲ ਮਾਫੀ ਮੰਗਣ ਕਰਦੇ ਸੀ ਸਾਡੇ ਦੋਨਾਂ ਵਿੱਚ ਇਹ ਖਾਸੀਅਤ ਸੀ ਕਿ ਜੇ ਅਸੀਂ ਲੜੇ ਆਣਾ ਸਾਡੀ ਉਸੇ ਟਾਈਮ ਘੰਟੇ ਤੱਕ ਪ੍ਰੋਬਲਮ ਸੋਲਵ ਹੋ ਜਾਣੀ ਹੈ ਫਿਰ ਅਸੀਂ ਦੋਨਾਂ ਨੇ ਕਿਤੇ ਨਾ ਕਿਤੇ ਘੁੰਮਣ ਚਲ ਜਾਣਾ ਵਾ ਤੁਸੀਂ ਆਲੇ ਦੁਆਲੇ ਗਵਾਂਡੀਆਂ ਦੇ ਸਾਰਿਆਂ ਨੂੰ ਪੁੱਛ ਸਕਦੇ ਹੋ ਸਰ ਮੈਂ ਆਪਣੇ ਪੇਕੇ ਘਰ ਸੀਗੀ ਬਾਅਦ ਵਿੱਚ ਮੈਨੂੰ ਪਤਾ ਚੱਲਦਾ ਹੈ ਕਿ ਮੇਰੀ ਨਨਾਨ ਮੇਰੇ ਘਰ ਵਾਲੇ ਦੇ ਮੋਬਾਈਲ ਤੇ ਸਟੇਟਸ ਲਗਾਉਂਦੀ ਆ ਕਿ ਉਹਨਾਂ ਦਾ 10 ਵਜੇ ਸੰਸਕਾਰ ਆ ਉਹ ਵੀ 9 ਵਜੇ ਸਟੇਟਸ ਲਗਾਉਂਦੀ ਆ ਤੇ ਮੈਂ ਉਹਨਾਂ ਨੂੰ ਫੋਨ ਕਰਦੀ ਆ ਮੈਂ ਕਿਹਾ ਦੀਦੀ ਸੱਚੀ ਮੇਰੇ ਹਸਬੰਦ ਦੀ ਡੈਥ ਹੋ ਗਈ ਹੈ ਤੇ ਦੀਦੀ ਨੇ ਕਿਹਾ ਕਿ ਤੂੰ ਇੱਥੇ ਆ ਕੇ ਵੇਖ ਤੇ ਮੈਂ ਤੂੰ ਮੇਰੇ ਭਰਾ ਨੂੰ ਖਾ ਗਈ ਹੈ ਐਦਾ ਐਦਾ ਬੋਲੀ ਗਿਆ ਫਿਰ ਮੈਂ ਫੋਨ ਕੱਟ ਦਿੱਤਾ ਫਿਰ ਮੈਂ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਉਹ ਕਹਿੰਦੇ ਕਿ ਹਾਂਜੀ ਡੈਥ ਹੋ ਗਈ ਹੈ ਮੈਂ ਕਿਹਾ ਤੁਸੀਂ ਰੋਕ ਲੋ ਕਿ ਸਾਡੇ 9 ਸਾਲਾਂ ਬਾਅਦ ਬੱਚਾ ਹੋਇਆ ਤੇ ਮੇਰੇ ਬੱਚੇ ਦੇ ਹੱਥੋਂ ਸੰਸਕਾਰ ਕਰਵਾਈਓ ਪਰ ਨਹੀਂ ਰੋਕਿਆ ਗਿਆ ਮੈਂ 112 ਕਾਲ ਨੰਬਰ ਤੇ ਪੁਲਿਸ ਨੂੰ ਕਾਲ ਵੀ ਕੀਤੀ ਕਿ ਸੰਸਕਾਰ ਰੋਕ ਦਿਓ ਜਿੰਨੀ ਦੇਰ ਤੱਕ ਪੁਲਿਸ ਉੱਥੇ ਪਹੁੰਚੀ ਤੇ ਮੈਂ ਪਹੁੰਚੀ ਆ ਉਹਨੇ ਦਿਨ ਨੂੰ ਸੰਸਕਾਰ ਕਰਕੇ ਚਲੇ ਗਏ ਸੀਗੇ ਇਸ ਦੌਰਾਨ ਮੈਂ ਆਪਣੀ ਸਹੇਲੀਆਂ ਨੂੰ ਵੀ ਉੱਥੇ ਭੇਜਿਆ ਕਿ ਤੁਸੀਂ ਜਾ ਕੇ ਕੋਸ਼ਿਸ਼ ਕਰੋ ਕਿਉਂਕਿ ਉਹ ਮੇਰੀ ਸਹਿੰਦਗੀਆਂ ਸਿੰਘਾਂ ਪਰ ਉਹਨਾਂ ਨੇ ਵੀ ਮੇਰੀ ਨਨਾਨ ਨੇ ੱਤਕੇ ਮਾਰ ਕੇ 加ਡ ਦਿੱਤਾ ਉਹਨਾਂ ਨੂੰ ਉੱਥੋਂ ਬਾਹਰ ਦੇਸ ਕਰਕੇ ਸਜਨਾ ਅਗਰਵਾਲ ਜ਼ਮੀਨ ਨਾ ਨਾ ਉਹ ਬਹੁਤ ਜ਼ਿਆਦਾ ਉਹਨਾਂ ਨੂੰ ਗੁੱਸੇ 'ਚ ਬੋਲੀ ਤੇ ਉੱਥੋਂ ਜਲਦੀ ਜਲਦੀ ਭੱਜ ਕੇ ਨਿਕਲ ਗਈ ਜਿਸ ਕਾਰਨ ਮੈਨੂੰ ਉਹਨਾਂ ਦੀ ਅਸਤੀਆਂ ਵੀ ਨਹੀਂ ਮਿਲਦੀਆਂ ਪਈਆਂ ਉਹ ਹਜੇ ਵੀ ਅਸਤੀਆਂ ਦੁਰਗਿਆਨਾ ਮੰਦਿਰ ਆ ਕਿਉਂਕਿ ਮੇਰੇ ਕੋਲ ਕੋਈ ਪਰਚੀਆਂ ਨਹੀਂ ਆਈਆਂ ਔਰ ਉਹ ਮੈਨੂੰ ਅਸਤੀਆਂ ਵੀ ਨਹੀਂ ਦੇਦੇ ਕਿਉਂਕਿ ਉਹ ਗੱਡ ਦਿੱਤਾ ਇਹ ਸਾਰੇ ਪਰਿਵਾਰ ਨੇ ਕਿਤੇ ਜ਼ਿਆਦਾ ਹੈ ਮੈਂ ਹੁਣ ਕੱਲ ਜਦੋਂ ਮੈਨੂੰ ਪਤਾ ਚੱਲਿਆ ਕਿ ਮੇਰੇ ਹਸਬੰਦ ਦੀ ਦੁਕਾਨ ਤੋਂ ਇਹ ਚੋਰੀ ਹੋ ਰਿਹਾ ਹੈ ਤੇ ਇਸ ਕਰਕੇ ਮੈਂ ਫਿਰ ਕੱਲ ਤੋਂ ਸਿਰ ਆਪਣੇ ਉੱਪਰ ਵਾਲੀ ਦੁਕਾਨ ਦੇ ਉੱਪਰ ਵਾਲੇ ਮਕਾਨ 'ਚ ਜਾ ਕੇ ਰਹਿਣਾ ਲੱਗ ਗਈ ਨਾ ਮੇਰਾ ਸੁਨੀਤਾ ਨਾਮ ਹੈ ਕੀ ਲੱਗਦੀ ਥਾੜੀ ਮੇਰੀ ਬੇਟੀ ਲੱਗਦੀ ਹੈ ਕੀ ਗੱਲ ਹੋਈ ਆ ਜੀ ਸਰ ਇਹਨਾਂ ਦਾ ਆਪਸ ਵਿੱਚ ਬਸ ਇਦਾਂ ਹੀ ਆ ਉਹ ਸੱਸ ਤੇ ਨਾਨਾ ਨੂੰ ਸ਼ੁਰੂ ਤੋਂ ਇਹਨਾਂ ਨੂੰ ਤੰਗ ਕਰਦੇ ਸੀਗੇ ਇਹਨਾਂ ਦੇ ਬੱਚਾ ਹੁੰਦਾ ਨਹੀਂ ਸੀ ਤੇ ਹਰ ਵੇਲੇ ਇਹੀ ਤਾਨਾ ਦਿੰਦੇ ਸੀ ਬਾਜਾ ਬਾਜਾ ਤੇ ਮੁੰਡੇ ਦਾ ਸੀ ਵਿਆਹ ਕਿਤੇ ਹੋਰ ਕਰ ਦਿੰਨੇ ਆ ਪਰ ਮੁੰਡਾ ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਸੀ ਮੁੰਡਾ ਕਹਿੰਦਾ ਸੀ ਮੈਂ ਕਦੀ ਵੀ ਹੋਰ ਕਿਤੇ ਵਿਆਹ ਨਹੀਂ ਕਰਾਣਾ ਚਾਹੇ ਮੈਂ ਦਵਾਈਆਂ ਖਾਵਾਂ ਜੋ ਮਰਜੀ ਖਾਵਾਂ ਸੀ ਆਪਣਾ ਲਾਜ ਜ਼ਰੂਰ ਕਰਾਂਗੇ ਫਿਰ ਇਹਨਾਂ ਨੇ ਆਪਣਾ ਲਾਜ ਵੀ ਇਲਾਜ ਕਰਨ ਤੋਂ ਵੀ ਰੋਕਦਿਆਂ ਸੀ ਵੀ ਅਸੀਂ ਇਹਨਾਂ ਦਾ ਲਾਜ ਨਹੀਂ ਕਰਨ ਦੇਣਾ ਮੁੰਡੇ ਨੂੰ ਬਹੁਤ ਰੋਕਿਆ ਉਹਨਾਂ ਨੇ ਪਰ ਮੁੰਡਾ ਫੇਰ ਵੀ ਜਨਾਨੀ ਤੇ ਕਹਿਣ ਤੇ ਬਾਬਾ ਲਾਲ ਜੀ ਦੇ ਗਏ ਉੱਥੇ ਇਹਨਾਂ ਨੇ ਦਵਾਈ ਦੂਈ ਖਾਧੀ ਹੈ ਉੱਥੇ ਦਵਾਈ ਖਾਣ ਤੋਂ ਬਾਅਦ ਇਹਨਾਂ ਦੇ ਬੱਚੇ ਦਾ ਹੋਇਆ 9 ਸਾਲਾਂ ਬਾਅਦ ਬੇਟਾ ਹੋਇਆ ਤੇ ਫਿਰ ਮ 12 ਫਰਵਰੀ ਤੋਂ ਉਹਨਾਂ ਨੂੰ ਸੱਸ ਬੱਚਾ ਜਦੋਂ 2 ਮਹੀਨੇ ਹਸਪਤਾਲ ਅਸੀਂ ਰਹੇ ਆ ਬੇਬੇ ਨਾਨਕੀ ਤੇ ਬੇਟਾ ਬੇਟਾ ਮੇਰਾ ਜਵਾਈ ਸਾਡੇ ਨਾਲ ਹੀ ਉੱਥੇ ਰਹੇ 2 ਮਹੀਨੇ ਦੁਕਾਨ ਉੱਥੇ ਹਸਪਤਾਲ ਸੜਨਾ ਹਸਪਤਾਲ ਉੱਥੇ ਨਾਲ ਦੇ ਤੇ ਫਿਰ ਜਦੋਂ ਬੱਚਾ ਆ ਤਾਂ ਅਸੀਂ ਘਰ ਉਹਨਾਂ ਲੈ ਕੇ ਆਏ ਤੇ ਸੱਸ ਕਹਿੰਦੀ ਆ ਵੀ ਤੁਸੀਂ ਨਾ ਆਪਣੇ ਘਰ ਲੈ ਜਾਓ ਮੈਂ ਨਹੀਂ ਇਹਦਾ ਸ਼ੀਲਾ ਘਟਾ ਸਕਦੀ ਮੈਂ ਕਿਹਾ ਕੋਈ ਨਹੀਂ ਮੈਂ ਲੈ ਜਾਾਂਗੀ ਤੇ ਅਗਲੇ ਦਿਨ 12 ਫਰਵਰੀ ਨੂੰ ਅਸੀਂ ਉਹਨਾਂ ਆਪਣੇ ਘਰ ਲੈ ਆਏ ਆ ਘਰ ਲਿਆਂਨ ਤੋਂ ਬਾਅਦ 19 ਤਰੀਕ ਨੂੰ 19 ਮਾਰਚ ਨੂੰ ਸਾਨੂੰ ਪਤਾ ਲੱਗਦਾ ਕਿ ਸਟੇਟਸ ਲਾਇਆ ਰੋਬਿੰਦੀ ਡੈਥ ਹੋ ਗਈ ਹੈ ਤੇ ਮੇਰੀ ਬੇਟੀ ਨੇ ਮੋਬਾਈਲ ਤੇ ਦੇਖਿਆ ਉਹਦੀ ਪੈਰਾਥਲੇ ਸਾਡੀ ਜ਼ਮੀਨ ਨਿਕਲ ਗਈ ਵੀ ਹੋਕ ਹੀ ਗਿਆ ਉਹ ਚੰਗਾ ਪਲਤ ਹੈਗਾ ਉਹਨਾਂ ਕੋਈ ਬਿਮਾਰ ਸੀ ਨਾ ਕਿ ਉਹ ਇਦਾਂ ਦੀ ਹਰਕਤ ਕਰ ਹੀ ਨਹੀਂ ਸਕਦਾ ਸੀ ਜਿਹੜਾ ਆਪਣਾ ਨੂੰ ਮਾਰ ਲਵੇ ਇਹਨਾਂ ਨੇ ਕਿਹਾ ਕਿ ਉਹਨ ਦੇ ਜੋ ਜੇ ਵਿੱਚ ਸਲਫਾਜ਼ ਦੀਆਂ ਗੋਲੀਆਂ ਨਿਕਲੀਆਂ ਜੇ ਉਹਨਾਂ ਨੂੰ ਪਹਿਨ ਨੂੰ ਪਤਾ ਸੀ ਤਾਂ ਉਹਨੂੰ ਰੋਕਿਆ ਕਿਉਂ ਨਹੀਂ ਕਿਉਂ ਨਹੀਂ ਰੋਕਿਆ ਤੇ ਸਾਨੂੰ ਇਨਸਾਫ ਦਵਾਇਆ ਜਾਏ ਕਿ ਉਹ ਬੱਚੇ ਨੂੰ ਹੋਇਆ ਕਿ 40 ਦਿਨ ਅਸੀਂ ਇਹਨਾਂ ਕੋਲ ਛੱਡਿਆ ਸੀ ਮਾਂ ਤੇ ਧੀ ਕੋਲ ਸੱਸ ਕੋਲ ਸੀਗਾ ਤੇ ਆਪਣੀ ਭੈਣ ਕੋਲ ਸੀਗਾ ਹੁਣ ਕੀ ਮੰਗ ਕਰਦੇ ਹੋ ਹੁਣ ਅਸੀਂ ਇਹ ਮੰਗ ਕਰਦੇ ਆ ਉਹਨਾਂ ਨਾਲ ਵੀ ਉਹ ਤੋਂ ਦੁਖੀ ਹੋ ਗਏ ਜਿਹੜੇ ਮੁੰਡੇ ਨੂੰ ਸੁਸੜੀ ਦੀ ਹਾਂਜੀ ਇਹੀ ਮੰਗ ਕਰਦੇ ਆ ਵੀ ਕੁੜੀ ਤਾਂ ਮੇਰੇ ਕੋਲ ਸੀ ਤਾਂ ਉਹਨਦੇ ਤੇ ਇਲਜ਼ਾਮ ਕਿੱਦਾਂ ਲੱਗ ਸਕਦਾ ਤੇ ਇਹ ਹਰਾਸਮੈਂਟ ਕਰਦੇ ਸੀ ਕਿਹਦੇ ਲੜਦੇ ਸੀ ਆਪਸ ਵਿੱਚ ਦੋਵੇਂ ਜੀ ਕਰਦੇ ਲੜਦੇ ਬਹੁਤ ਘੱਟ ਸੀ ਜਦੋਂ ਆਪਸ ਵਿੱਚ ਤੇ ਮੀਆਂ ਬੀਬੀ ਦੀ ਲੜਾਈ ਹੁੰਦੀ ਆ ਥੋੜੀ ਦੇਰ ਬਾਅਦ ਫੇਰ ਇੱਕ ਹੋ ਜਾਂਦੇ ਸੀ ਕੋਈਆਂ ਦੀ ਲੜਾਈ ਨਹੀਂ ਸੀ ਇਹ ਇਦਾਂ ਦੀ ਵੀ ਜਿਹਦਾ ਮਰਨ ਤੱਕ ਕਾਰਨ ਹੋ ਜਵੇ ਇਹਨਾਂ ਦਾ ਇਹਦੇ ਪਹਿਲਾਂ ਵੀ ਕਈ ਵਾਰ ਜਾ ਕੇ ਸੁਸਰਗਰ ਇਹਦੇ ਬਾਰੇ ਸਾਨੂੰ ਸਰ ਕੁਛ ਨਹੀਂ ਇਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਨੇ ਸਟਾਰਟ ਕੀਤੀ ਤਾਂ ਮਰਨ ਦੀ ਕੋਸ਼ਿਸ਼ ਕੀਤੀ ਕਿ ਨਹੀਂ ਕੀਤੀ ਇਹਦੇ ਬਾਰੇ ਸਾਨੂੰ ਕੁਛ ਨਹੀਂ ਸਰ ਪਤਾ ਸਾਡੀ ਮੰਗ ਹੈ ਵੀ ਮੇਰੀ ਕੁੜੀ ਨੂੰ ਇਨਸਾਫ ਦੋਇਆ ਜਾਵੇ ਜੋ ਇਹਨਾਂ ਨੇ ਕੀਤਾ ਖੁਦ ਇਹਨਾਂ ਨੇ ਆਪ ਕੀਤਾ ਆਪ ਦੱਸਣ ਸਾਨੂੰ ਵੀ 40 ਦਿਨ ਤੁਹਾਡੇ ਕੋ ਮੁੰਡਾ ਸੀ ਕੀ ਹੋਇਆ ਉਹਦੇ ਨਾਲ ਧਮਕੀ ਮਿਲਦੀ ਆ ਕੁੜੀ ਨੂੰ ਬਾਰ-ਬਾਰ ਧਮਕੀ ਦਿੰਦੀ ਐ ਥੋ ਘਰੋਂ ਨਿਕਲ ਜਾ ਥੋ ਅੰਮ੍ਰਿਤਸਰ ਛੱਡ ਕੇ ਚਲੇ ਜਾਓ ਨਹੀਂ ਤਾਂ ਤੁਹਾਡਾ ਬਹੁਤ ਬੁਰਾ ਹਾਲ ਮੈਂ ਕਰੂੰਗੀ ਕੀ ਮੰਗ ਹੈ ਮੰਗ ਹੈ ਮੈਂ ਕਰਦੀ ਆ ਕਿ ਮੇਰੇ ਕੁੜੀ ਦਾ ਤੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ ਬਸ ਆਉਣ ਸਰ ਕੀ ਇਹ ਵੀ ਮਾਮਲਾ ਹੈ ਜਿਹੜੇ ਕੁੜਤੇ ਦੇ ਵਾਕੇ ਇਹ ਚ ਇੱਕ ਸੜਕੋ ਨਾ ਦੋਨਾਂ ਧਿਰਾਂ ਲੋਨ ਦੀ ਦਰਖਾਸਤ ਆਈ ਸੀ ਵੀ ਇੱਕ ਦੀ ਮਤਲਬ ਬੇਟੇ ਨੇ ਸੁਸਾਈਡ ਕਰ ਲਿਆ ਉਹਦੀ ਵਾਈਫ ਅਲਜ ਕਰਦੀ ਵੀ ਉਹਦੇ ਨਾਲ ਕੋਈ ਮਤਲਬ ਉਹਦੀ ਪ੍ਰਾਪਰਟੀ ਤੋਂ ਲੈ ਕੇ ਮੇਰੇ ਨਾਲ ਧੱਕਾ ਕਰ ਰਹੀ ਹੈ ਤੇ ਸਾਰਾ ਪਰਿਵਾਰ ਤੇ ਪਰ ਉਹਨਾਂ ਲੋ ਜਿਹੜਾ ਉਹਨਾਂ ਦਾ ਬੇਟਾ ਦੀ ਡੈਥ ਹੋਈ ਆ ਉਹ ਕਹਿ ਰਹੇ ਵੀ ਦੀ ਵਾਈਫ ਤੋਂ ਦੁਖੀ ਹੋ ਕੇ ਇਹਨਾਂ ਨੇ ਸੁਸਾਈਡ ਕੀਤਾ ਬੇਟੇ ਨੇ ਤੇ ਉਹਨਾਂ ਦਾ ਆਪਸ ਚ ਉਹਨਾਂ ਦਾ ਰੋਸ ਹੈ ਜੀ ਦਰਖਾਸਤਾਂ ਦੋਵਾਂ ਪਤਰਾਂ ਲੈ ਸੁਣਾਈ ਕਰ ਰਹੇ ਹਾਂ ਘਰ ਦੇ ਵਾਰ ਵਾਲੇ ਕੀ ਗੱਲ ਕੀਤੀ ਸੀ ਮੇਰੇ ਨੂੰ ਘਰੇ ਦੇ ਪ੍ਰੋਪਰਟੀ ਦੇ ਲੈ ਕੇ ਡਿਸਪਿਊਟ ਹੈ ਜੀ ਦੋਵਾਂ ਪਤਰਾਂ ਦਾ ਦੋਵੇਂ ਇੱਕ ਦੂਜੇ 'ਤੇ ਦੋਸ਼ ਲਾ ਰਹੇ ਸਸ਼੍ਰੀਕਾਲ ਤੋਂ ਜ਼ਿਕਰ ਅਸਮ ਜੀ ਨਿਊਜ਼ ਤੇ ਮੈਂ ਹਾਂ ਪ੍ਰਦੀਪ ਗੌਰ ਤਖਤਰੇ ਲੁਕਲੇਸ਼ ਤੋਂ ਤਾਂਗਾ ਕੀ ਇੱਕ ਨੌਜਵਾਨ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿਆ ਜ਼ਹਿਰੀਲੀ ਦਵਾਈ ਪੀ ਕੇ ਆ ਇਸ ਸੰਸਾਰਿਕ ਯਾਤਰਾ ਅਲਵਿਦਾ ਆਖ ਦਿੱਤਾ ਇਹ ਤਾਂ ਬਿਲਕੁਲ ਜਾਣਕਾਰੀ ਦਿੰਦੇ ਹੋਏ ਤੁਹਾਨੂੰ ਇਹ ਜ਼ਰੂਰ ਦੱਸ ਦਿੰਨੇ ਆ ਕਿ ਮ੍ਰਿਤਕ ਦੇ ਪਰਿਵਾਰਿਕ ਮੈਂਬਰ ਨੇ ਆਪਣੀ ਹੀ ਨੂੰਹ ਦੇ ਉੱਤੇ ਇਲਜ਼ਾਮ ਲਗਾਏ ਨੇ ਇਲਜ਼ਾਮ ਲਗਾਏ ਨੇ ਤੰਗ ਪਰੇਸ਼ਾਨ ਕਰਨ ਦੇ ਤੇ ਇਸ ਦੇ ਨਾਲ ਉਸਤੇ ਸਹੁਰੇ ਪਰਿਵਾਰ ਤੇ ਵੀ ਗੰਭੀਰ ਇਲਜ਼ਾਮ ਲਗਾਏ ਨੇ ਪਰ ਪਤਨੀ ਨੇ ਆਪਣਾ ਪੱਖ ਰੱਖਦਿਆਂ ਹੋਇਆ ਕਿਹਾ ਕਿ ਅਸੀਂ ਆਪਸ ਦੇ ਵਿੱਚ ਸਾਡੀ ਬਹੁਤ ਚੰਗੀ ਸਾਂਝ ਸੀ ਅਸੀਂ ਕਦੇ ਲੜਦੇ ਨਹੀਂ ਸੀ 9 ਸਾਲ ਬਾਅਦ ਸਾਡੇ ਘਰ ਇੱਕ ਬੇਟੇ ਨੇ ਜਨਮ ਲਿਆ ਜਿਸ ਤੋਂ ਬਾਅਦ ਸਹੁਰੇ ਪਰਿਵਾਰ ਦੇ ਨਾਲ ਉਹਨਾਂ ਦੀ ਅਣਬੰਧ ਹੋਣ ਲੱਗ ਜਾਂਦੀ ਹੈ ਹਾਲ ਤਾਂ ਬਿਲਕੁਲ ਦੱਸਦੀ ਹੈ ਕਿ ਉਸ ਤਰੀਕੇ ਦੇ ਨਾਲ ਇਸ ਸਖਸ਼ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਜਹਰੀਲੀ ਦਵਾਈ ਪੀ ਕੇ ਇਸ ਸੰਸਾਰਿਕ ਯਾਤਰਾ ਨੂੰ ਉਸ ਨੇ ਅਲਵਿਦਾ ਆਖ ਦਿੱਤਾ ਉਸ ਨੂੰ ਲੈ ਕੇ ਹੰਗਾਮਾ ਜਿਹੜਾ ਚਾਰੇ ਪਾਸੇ ਹੋ ਗਿਆ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਦੋਵੇਂ ਪਰਿਵਾਰ ਨਾਲ ਜਿਹੜੇ ਇਸ ਵੇਲੇ ਗਮਗੀਨ ਹੋਏ ਪਏ ਨੇ ਅਪਰ ਫਿਰ ਵੀ ਇੱਕ ਦੂਸਰੇ ਦੇ ਉੱਤੇ ਕਿਵੇਂ ਇਲਜ਼ਾਮ ਲਗਾਏ ਗਏ ਨੇ ਪੂਰਾ ਮਾਮਲਾ ਕੀ ਹੈ ਉਹ ਤੁਹਾਨੂੰ ਸੁਣਾ ਦੰਨੇ ਸਰ ਮੈਨੂੰ ਕੁਝ ਨਹੀਂ ਪਤਾ ਮੈਂ 12 ਫਰਵਰੀ ਤੋਂ ਆਪਣੇ ਪੇਕੇ ਘਰ ਰੈਰੀ ਸੀਗੀ ਮੇਰੇ 9 ਸਾਲਾਂ ਬਾਅਦ ਬੱਚਾ ਹੋਇਆ ਸੀ ਤੇ ਮੇਰੇ ਹਸਬੰਦ ਨੇ ਕਿਹਾ ਸੀ ਕਿ ਤੁਸੀਂ ਆਪਣੇ ਜਾ ਕੇ ਉੱਥੇ ਜਨੇਪਾ ਕਰਿਓ ਅਸੀਂ ਬਹੁਤ ਖੁਸ਼ ਸੀ ਸਾਡੀ ਬਹੁਤ ਵਧੀਆ ਜ਼ਿੰਦਗੀ ਚੱਲ ਰਹੀ ਸੀਗੀ ਪਰ ਮੈਨੂੰ ਪਤਾ ਨਹੀਂ ਪਿੱਛੋਂ ਕੀ ਹੋਇਆ ਕੀ ਨਹੀਂ ਹੋਇਆ ਮੇਰੇ ਹਸਬੰਦ ਨੇ ਕਿਸ ਤਰ੍ਹਾਂ ਡੈਥ ਹੋਈਆ ਮੈਨੂੰ ਸੁਣਨ ਵਿੱਚ ਆਇਆ ਕਿ ਉਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾਧੀਆਂ ਪਰ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਕਿਉਂਕਿ ਸਾਡੇ ਘਰ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ ਤਾਂ ਫਰਨਲ ਦੀਆਂ ਗੋਲੀਆਂ ਵੀ ਨਹੀਂ ਮੈਨੂੰ ਵਰਤਨ ਦਿੰਦੇ ਸੀਗੇ ਉਹ ਤਾਂ ਬਹੁਤ ਜ਼ਿਆਦਾ ਇਸ ਦੇ ਪ੍ਰਤੀ ਕੌਂਸ਼ੀਅਸ ਸੀਗੇ ਔਰ ਦੋ ਦਿਨ ਪਹਿਲਾਂ ਹੀ ਮਤਲਬ ਮੈਨੂੰ ਉਹਨਾਂ ਦੇ ਕਸਟਮਰਸ ਦਾ ਫੋਨ ਆ ਰਿਹਾ ਹੈ ਕਿ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਉਹਨਾਂ ਨੂੰ ਕਿ ਸਾਡੇ ਘਰ ਪਾਰਟ ਆ ਤੇ ਆਪਾਂ ਬੱਚੇ ਦੀ ਖੁਸ਼ੀ ਲਈ ਪਾਰਟ ਰਖਵਾਇਆ ਹੋਇਆ ਵਾ ਤੇ ਤੁਸੀਂ ਆਈਓ ਤੇ ਇਸ ਲਈ ਮੈਨੂੰ ਪੂਰਾ ਪਨੁੱਕੇ ਕੋਈ ਯਕੀਨ ਨਹੀਂ ਉਹਨਾਂ ਦਾ ਮਰਡਰ ਹੋਇਆ ਵਾ ਔਰ ਜਿਹਦੇ ਪਿੱਛੇ ਮੇਰੀ ਨਨਾਨ ਦਾ ਹੱਥ ਆ ਕਿਉਂਕਿ ਸਰ ਨਨਾਨ ਮੇਰੀ ਬਹੁਤ ਲਾਲਚੀ ਸੀ ਉਹ ਪਹਿਲਾਂ ਹੀ 2 ਸਾਲ ਪਹਿਲਾਂ ਮੇਰੇ ਸਹੁਰੇ ਦੀ ਡੈਥ ਹੋ ਗਈ ਸੀ ਹਿੱਸਾ ਮੰਗਦੀ ਪਈ ਸੀਗੀ ਤੇ ਉਹਨਾਂ ਨੇ ਉਹਨਾਂ ਨੂੰ ਪੈਸੇ ਵੀ ਦੇ ਦਿੱਤੇ ਸੀਗੇ 2 ਲੱਖ ਰੁਪਇਆ ਔਰ ਉਹਨਾਂ ਨੂੰ ਮੇਰੇ ਜਿਹੜੇ ਸਹੁਰੇ ਦਾ ਸੋਨਾ ਸੀਗਾ ਉਹ ਵੀ ਦੇ ਦਿੱਤਾ ਸੀਗਾ ਪਰ ਫਿਰ ਵੀ ਉਹਨਾਂ ਦਾ ਲਾਲਚ ਪੂਰਾ ਨਹੀਂ ਹੋਇਆ ਔਰ ਉਹ ਬਾਰ ਬਾਰ ਕਹੀ ਜਾ ਰਹੀ ਸੀ ਮੈਨੂੰ ਪ੍ਰੋਪਰ ਅੱਧਾ ਹਿੱਸਾ ਦੇ ਅੱਧਾ ਹਿੱਸਾ ਦੇ ਤੇ ਮੇਰੇ ਹਸਬੰਦ ਕਹਿੰਦੇ ਸੀ ਜਦੋਂ ਮਕਾਨ ਵਿਕੇਗਾ ਉਦੋਂ ਮੈਂ ਤੈਨੂੰ ਅੱਧਾ ਹਿੱਸਾ ਦੇ ਦਾਂਗਾ ਜਦੋਂ ਮੇਰੇ ਹਸਬੰਦ ਦੀ ਡੈਥ ਹੋ ਗਈ ਆ ਉਹ ਪਿੱਛੋਂ ਆ ਕੇ ਦੁਕਾਨ ਤੇ ਉਸਨੇ ਸਾਰੀਆਂ ਰਜਿਸਟਰੀਆਂ ਜਿੰਨਾ ਮੇਰੇ ਘਰ ਵਾਲੇ ਦਾ ਸੋਨਾ ਸੀ ਮੇਰਾ ਸੋਨਾ ਸੀ ਉਹ ਸਾਰਾ ਲੈ ਗਈ ਆ ਮੋਬਾਈਲ ਵੀ ਲੈ ਗਈ ਆ ਔਰ ਕੱਲ ਮੈਨੂੰ ਪਤਾ ਚੱਲਦਾ ਆ ਕਿ ਉਹ ਏਸੀ ਵੀ ਲੈ ਕੇ ਗਈ ਆ ਸਾਡੇ ਦੋ ਏਸੀ ਲੱਗੇ ਹੋਏ ਸੀਗੇ نیچے ਦੁਕਾਨ ਤੇ ਇੱਕ ਉੱਪਰ ਕਮਰੇ 'ਚ ਤੇ ਉਹਨਾਂ ਦੀ ਬਾਈਕ ਪਈ ਹੋਈ ਸੀ ਉਹ ਲੈ ਗਈ ਆ ਤੇ ਐਸ.ਡੀ. ਲਾ ਕੇ ਲੈ ਗਈ ਆ ਦੁਕਾਨ ਪੂਰੀ ਤਰ੍ਹਾਂ ਖਾਲੀ ਕਰ ਗਈ ਹੋਈ ਆ ਹੁਣ ਮੇਰਾ 40 ਦਿਨਾਂ ਦਾ ਬੱਚਾ ਮੈਂ ਆਪਣੇ ਬੱਚੇ ਨੂੰ ਲੈ ਕੇ ਹੁਣ ਕਿੱਥੇ ਜਾਵਾ ਕਿਉਂ ਨਹੀਂ ਦਰਦ ਮਾਰੀ ਕਿਉਂ ਕਰੀ ਸਾਥ ਨੂੰ ਮੈਨੂੰ ਬਾਰ ਬਾਰ ਕਿਹਾ ਕਿ ਸਰ ਮੇਰੇ ਪਹਿਲਾ ਸ਼ੁਰੂ ਤੋਂ ਬੱਚਾ ਨਹੀਂ ਹੁੰਦਾ ਸੀ ਤੇ ਮੈਨੂੰ ਤਾਰਨੇ ਮੇਰੇ ਮਾਰਦੇ ਸੀਗੇ ਕਹਿੰਦੇ ਸੀਗੇ ਕਿ ਨਹੀਂ ਹੁਣਾ ਤੂੰ ਇੱਥੋਂ ਚੱਲ ਜਾ ਮੈਂ ਤੇ ਮੇਰੇ ਹਸਬੰਦ ਨੇ ਅਲੱਗੇ ਸੀ ਘਰ ਬਣਾਇਆ ਸੀ ਦੁਕਾਨ ਦੇ ਉੱਪਰ ਅਸੀਂ ਬੜੇ ਖੁਸ਼ੀ ਖੁਸ਼ੀ ਆ ਰਹੇ ਸੀ ਕਿ ਜਦੋਂ ਮੇਰੇ ਸਹੁਰੇ ਦੇ ਦੱਤੋਂ ਗੀਤੇ ਮੇਰੇ ਹਸਬੰਦ ਮੈਨੂੰ ਉੱਧਰ ਲੈ ਗਏ ਹੁਣ ਮੇਰੇ ਕੋਲ ਕੋਈ ਸਮਾਨ ਨਹੀਂ ਐਥੋਂ ਤੱਕ ਇੱਕ ਕੱਪੜਾ ਵੀ ਨਹੀਂ ਹੈਗਾ ਉਹ ਵੀ ਮੇਰੀ ਇੱਥੇ ਬੇ ਹੋਏ ਸੌਰੀਆ ਵੱਲ ਮੈਨੂੰ ਚੁੱਕਣ ਵੀ ਨਹੀਂ ਦੇ ਰਹੀ ਤੁਸੀਂ ਇਸ ਬੰਦੇ 'ਚ ਪੁਲਿਸ ਨੂੰ ਦਿੱਤੀ ਸ਼ਿਕਾਇਤ ਕਰਿਆ ਤੁਹਾਨੂੰ ਕਾਰਵਾਈ ਹੋਵੇ ਹਾਂਜੀ ਸਰ ਮੈਂ ਦਿੱਤੀ ਸੀ ਸ਼ਿਕਾਇਤ ਪਰ ਕੋਈ ਕਾਰਵਾਈ ਨਹੀਂ ਹੋ ਰਹੀ ਜੇ ਮੈਨੂੰ ਸ਼ਰਾਟੇ ਚੋਂਕ ਜਾਣੀ ਆ ਤੇ ਉਹ ਮੈਨੂੰ ਕਹਿ ਦਿੰਦੇ ਹੈ ਕਿ ਬਿਆਸ ਲੈਥ ਹੋਈ ਬਿਆਸ ਜਾਓ ਜੇ ਬਿਆਸ ਨਹੀਂ ਤੇ ਬਿਆਸ ਵਾਲੇ ਕਹਿੰਦੇ ਸ਼ਰਾਟੇ ਜਾਓ ਤੇ ਜਾਨੀ ਜਿਹੜੀ ਵਾਲੀ ਬੀੜਾ ਜਿਵੇਂ ਦੀ ਛਾੜੀ ਲੱਗੇ ਜੀ ਠਾਣਾ ਚੜ੍ਹਦਾ ਹਾਂ ਅੱਜ ਸਾਲ ਮੈਂ ਕਿਹਾ ਸੀਗਾ ਪਰ ਸਰ ਕੋਈ ਕਾਰਵਾਈ ਹੋ ਰਹੀ ਮੈਨੂੰ ਕੁਝ ਨਹੀਂ ਇਨਸਾਬ ਨਹੀਂ ਮਿਲ ਰਿਹਾ ਪਰ ਤੁਹਾਡੇ ਤੋਂ ਇਨਜਾਮ ਲਾਇਆ ਵਾਲੀ ਸਾਸ ਨੇ ਰਾਗ ਜਣਾ ਦੇ ਵੀ ਮੇਰੇ ਪੁੱਤ ਜੀ ਸਰ ਮੈਨੂੰ ਸਭ ਤੋਂ ਵੱਡਾ ਲੋਸ ਸਰ ਮੇਰੇ ਘਰ ਵਾਲੇ ਦਾ ਸਰ ਮੈਂ ਆਪਣੇ ਘਰ ਵਾਲੇ ਤੋਂ ਬਿਨਾਂ ਨਹੀਂ ਰਹਿੰਦੀ ਸੀ ਨਾ ਉਹ ਮੇਰੇ ਤੋਂ ਬਿਨਾਂ ਰਹਿੰਦੇ ਸੀਗੇ ਸਰ ਮੈਂ ਹੁਣ ਤੁਸੀਂ ਕਹਿ ਰਹੇ ਹੋ ਕਿ ਹਾਂ ਕਿ ਕਿ ਉਹ ਇਲਜ਼ਾਮ ਲਗਾ ਰਹੇ ਆ ਸਰ ਕਿਉਂ ਇਲਜ਼ਾਮ ਲਗਾ ਰਹੇ ਸਰ ਮੈਨੂੰ ਨਹੀਂ ਪਤਾ ਉਹ ਪ੍ਰਾਪਰਟੀ ਵਾਸਤੇ ਇਲਜ਼ਾਮ ਲਗਾ ਰਹੇ ਆ ਕਿ ਸਾਰੀ ਪ੍ਰਾਪਰਟੀ ਮੇਰੀ ਨਨਾਨ ਨੂੰ ਮਿਲ ਜਵੇ ਨਹੀਂ ਸਰ ਕੋਈ ਗੱਲ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਸੀਗੀ ਸਰ ਜੇ ਮੰਨ ਲਓ ਜੇ ਲੜਾਈ ਥੋੜੀ ਬੋਤੀ ਹੁੰਦੀ ਵੀ ਸੀ ਤੇ ਸਵੇਰੇ ਸਰ ਮੇਰੇ ਕੋਲ ਮਾਫੀ ਮੰਗ ਤੁਸੀਂ ਸਾਰੇ ਦੋਨਾਂ ਵਿੱਚ ਇੱਕ ਆਸ ਸੀ ਕਿ ਜੇ ਅਸੀਂ ਲੜੇ ਯਾਰਾ ਸਾਡੀ ਉਸੇ ਟਾਈਮ ਘੰਟੇ ਤੱਕ ਪ੍ਰੋਬਲਮ ਸੋਲਵ ਹੋ ਜਾਣੀ ਹੈ ਫਿਰ ਅਸੀਂ ਦੋਨਾਂ ਨੇ ਕਿਤੇ ਨਾ ਕਿਤੇ ਘੁੰਮਣ ਚੱਲ ਜਾਣਾ ਵਾ ਤੁਸੀਂ ਆਲੇ ਦੁਆਲੇ ਘੁੰਮਣੇ ਸਾਰਿਆਂ ਨੂੰ ਪੁੱਛ ਸਕਦੇ ਹੋ ਦੋਤੇ ਤੁਹਾਡੇ ਹੱਥੋਂ ਨਹੀਂ ਆਉਂਦੀ ਤੁਸੀਂ ਉਹ ਕਿੱਥੇ ਸੀ ਤੁਹਾਨੂੰ ਕੋਈ ਪਤਾ ਨਹੀਂ ਲੱਗਾ ਸਰ ਮੈਂ ਆਪਣੇ ਪੇਕੇ ਘਰ ਸੀਗੀ ਬਾਅਦ ਵਿੱਚ ਮੈਨੂੰ ਪਤਾ ਚੱਲਦਾ ਆ ਕਿ ਮੇਰੀ ਨਾਨ ਮੇਰੇ ਘਰ ਵਾਲੇ ਦੇ ਮੋਬਾਈਲ ਤੇ ਸਟੇਟਸ ਲਗਾਉਂਦੀ ਆ ਕਿ ਉਹਨਾਂ ਦਾ 10 ਵਜੇ ਸੰਸਕਾਰ ਆ ਉਹ ਵੀ 9 ਵਜੇ ਸਟੇਟਸ ਲਗਾਰਦੀ ਆ ਤੇ ਮੈਂ ਉਹਨਾਂ ਨੂੰ ਫੋਨ ਹੀ ਕਰਦੀ ਆ ਮੇਰੀ ਕੀ ਦੀਦੀ ਤੇ ਸੱਚੀ ਮੇਰੇ ਹਸਬੰਦ ਨੇ দাঁਤ ਤੋੜ ਹੇ ਤੇ ਦੀਦੀ ਨੇ ਕਿ ਕਿ ਤੂੰ ਇੱਥੇ ਆ ਕੇ ਵੇਖ ਤੇ ਮੈਂ ਉਮੇਂ ਆਪਣੇ ਨੂੰ ਖਾ ਗਈ ਹੈ ਐਦਾ ਐਦਾ ਬੋਲੀ ਗਏ ਆ ਫਿਰ ਮੈਂ ਫੋਨ ਕਰ ਦਿੱਤਾ ਫਿਰ ਮੇਰੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਉਹ ਕਹਿੰਦੇ ਕਿ ਹਾਂਜੀ ਡੈਥ ਹੋ ਗਈ ਹੈ ਮੈਂ ਕਿਹਾ ਤੁਸੀਂ ਰੋਕ ਲਓ ਕਿਉਂਕਿ ਸਾਡੇ 9 ਸਾਲਾਂ ਬਾਅਦ ਬੱਚਾ ਹੋਇਆ ਤੇ ਮੇਰੇ ਬੱਚੇ ਦੇ ਹੱਥੋਂ ਸੰਸਕਾਰ ਕਰਵਾਇਓ ਪਰ ਨਹੀਂ ਰੋਕਿਆ ਗਿਆ ਮੈਂ 112 ਕਾਲ ਨੰਬਰ ਤੇ ਪੁਲਿਸ ਨੂੰ ਕਾਲ ਵੀ ਕੀਤੀ ਕਿ ਸੰਸਕਾਰ ਰੋਕ ਦਿਓ ਜਿੰਨੀ ਦੇਰ ਤੱਕ ਪੁਲਿਸ ਉੱਥੇ ਪਹੁੰਚੀ ਤੇ ਮੈਂ ਪਹੁੰਚੀ ਆ ਉਹਨੇ ਦਿਨ ਨੂੰ ਸੰਸਕਾਰ ਕਰਕੇ ਚਲੇ ਗਏ ਸੀਗੇ ਇਸ ਦੌਰਾਨ ਮੈਂ ਆਪਣੀ ਸਹੇਲੀਆਂ ਨੂੰ ਵੀ ਉੱਥੇ ਭੇਜਿਆ ਕਿ ਤੁਸੀਂ ਜਾ ਕੇ ਕੋਸ਼ਿਸ਼ ਕਰੋ ਕਿਉਂਕਿ ਉਹ ਮੇਰੇ ਨਾਲ ਰਹਿੰਦੀਆਂ ਸੀ ਯਾ ਪਰ ਉਹਨਾਂ ਨੂੰ ਵੀ ਮੇਰੀ ਨਨਾਨ ਨੇ ਥੱਕੇ ਮਾਰ ਕੇ ਕੱਢ ਦਿੱਤਾ ਉਹਨਾਂ ਨੂੰ ਉੱਥੋਂ ਬਾਹਰ ਦੇਸ ਕਰਕੇ ਸਜਨਾ ਅਗਰਵਾਲ ਜਮੀਨ ਨਨਾਨ ਆ ਉਹ ਬਹੁਤ ਜ਼ਿਆਦਾ ਉਹਨਾਂ ਨੂੰ ਗੁੱਸੇ 'ਚ ਬੋਲੀ ਤੇ ਉੱਥੋਂ ਜਲਦੀ ਜਲਦੀ ਭੱਜ ਕੇ ਨਿਕਲ ਗਈ ਜਿਸ ਕਾਰਨ ਮੈਨੂੰ ਉਹਨਾਂ ਦੀ ਅਸਤੀਆਂ ਵੀ ਨਹੀਂ ਮਿਲਦੀਆਂ ਪਈਆਂ ਉਹ ਹਜੇ ਵੀ ਅਸਤੀਆਂ ਦੁਰਗਿਆਨਾ ਮੰਦਿਰ ਆ ਕਿਉਂਕਿ ਮੇਰੇ ਕੋਲ ਕੋਈ ਪਰਚੀਆ ਨਹੀਂ ਹੈ ਹਰਮ ਨੂੰ ਅਸਤੀਆਂ ਨਹੀਂ ਦੇਦੇ ਕਿਉਂਕਿ ਉਹ ਗੱਡ ਦਿੱਤਾ ਇਹ ਸਾਰੇ ਪਰਿਵਾਰ ਨੇ ਕਿਤੇ ਵੀ ਜਾਦੇ ਹੋਣ ਮੈਂ ਹੁਣੇ ਕੱਲ ਜਦੋਂ ਮੈਨੂੰ ਪਤਾ ਚੱਲਿਆ ਕਿ ਮੇਰੇ ਹਸਬੰਦ ਦੀ ਦੁਕਾਨ ਤੋਂ ਇਸਦੀ ਚੋਰੀ ਹੋ ਰਿਹਾ ਹੈ ਤੇ ਇਸ ਕਰਕੇ ਮੈਂ ਫਿਰ ਕੱਲ ਤੋਂ ਸਿਰ ਆਪਣੇ ਉੱਪਰ ਵਾਲੀ ਦੁਕਾਨ ਦੇ ਉੱਪਰ ਵਾਲੇ ਮਕਾਨ 'ਚ ਆਣੀ ਥਾ ਲੱਗ ਗਈ। ਮੇਰਾ ਸੁਨੀਤਾ ਨਾਮ ਹੈ। ਕੀ ਲੱਗਦੀ ਆ ਤੁਹਾਡੀ? ਮੇਰੀ ਬੇਟੀ ਲੱਗਦੀ ਏ। ਕੀ ਗੱਲ ਹੋਈ ਆ ਜੀ? ਸਰ ਇਹਨਾਂ ਦਾ ਆਪਸ ਵਿੱਚ ਬਸ ਇਦਾਂ ਹੀ ਉਹ ਸਾਸ ਤੇ ਨਾਨਾ ਨੂੰ ਸ਼ੁਰੂ ਤੋਂ ਇਹਨਾਂ ਨੂੰ ਤੰਗ ਕਰਦੇ ਸੀਗੇ। ਇਹਨਾਂ ਦੇ ਬੱਚਾ ਹੁੰਦਾ ਨਹੀਂ ਸੀ ਤੇ ਹਰ ਵੇਲੇ ਇਹੀ ਤਾਨਾ ਦਿੰਦੇ ਸੀ ਬਾਂਜਾ ਬਾਂਜਾ ਤੇ ਮੁੰਡੇ ਦਾ ਸੀ ਵਿਆਹ ਕਿਤੇ ਹੋਰ ਕਰ ਦਿੰਨੇ ਆ। ਪਰ ਮੁੰਡਾ ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਸੀ ਮੁੰਡਾ ਕਹਿੰਦਾ ਸੀ ਮੈਂ ਕਦੀ ਵੀ ਹੋਰ ਕਿਤੇ ਵਿਆਹ ਨਹੀਂ ਕਰਾਣਾ ਚਾਹੇ ਮੈਂ ਦਵਾਈਆਂ ਖਾਵਾਂ ਜੋ ਮਰਜੀ ਖਾਵਾਂ ਸੀ ਆਪਣਾ ਲਾਜ ਜ਼ਰੂਰ ਕਰਾਂਗੇ ਫਿਰ ਇਹਨਾਂ ਨੇ ਆਪਣਾ ਲਾਜ ਵੀ ਇਲਾਜ ਕਰਨ ਤੋਂ ਵੀ ਰੋਕਦੀਆਂ ਸੀ ਵੀ ਅਸੀਂ ਇਹਨਾਂ ਦਾ ਲਾਜ ਨਹੀਂ ਕਰਨ ਦੇਣਾ ਮੁੰਡੇ ਨੂੰ ਬਹੁਤ ਰੋਕਿਆ ਉਹਨਾਂ ਨੇ ਪਰ ਮੁੰਡਾ ਫੇਰ ਵੀ ਜਨਾਨੀ ਤੇ ਕਹਿਣ ਤੇ ਬਾਬਾ ਲਾਲ ਜੀ ਦੇ ਗਏ ਉੱਥੇ ਇਹਨਾਂ ਨੇ ਦਵਾਈ ਦੂਈ ਖਾਧੀ ਹੈ ਉੱਥੇ ਦਵਾਈ ਖਾਣ ਤੋਂ ਬਾਅਦ ਇਹਨਾਂ ਦੇ ਬੱਚੇ ਦਾ ਹੋਇਆ 9 ਸਾਲਾਂ ਬਾਅਦ ਬੇਟਾ ਹੋਇਆ ਤੇ ਫਿਰ ਮ 12 ਫਰਵਰੀ ਤੋਂ ਉਹਨਾਂ ਨੂੰ ਸੱਸ ਬੱਚਾ ਜਦੋਂ 2 ਮਹੀਨੇ ਹਸਪਤਾਲ ਅਸੀਂ ਰਹੇ ਆ ਬੇਬੇ ਨਾਨਕੀ ਤੇ ਬੇਟਾ ਬੇਟਾ ਮੇਰਾ ਜਵਾਈ ਸਾਡੇ ਨਾਲ ਹੀ ਉੱਥੇ ਰਹੇ 2 ਮਹੀਨੇ ਦੁਕਾਨ ਉੱਥੇ ਹਸਪੀਟਲ ਸੜਨਾ ਹਸਪੀਟਲ ਉੱਥੇ ਨਾਲ ਰਹੇ ਤੇ ਫਿਰ ਜਦੋਂ ਬੱਚਾ ਆਇਆ ਤਾਂ ਅਸੀਂ ਘਰ ਉਹਨਾਂ ਲੈ ਕੇ ਆਏ ਤੇ ਸੱਸ ਕਹਿੰਦੀ ਆ ਵੀ ਤੁਸੀਂ ਨਾ ਆਪਣੇ ਘਰ ਲੈ ਜਾਓ ਮੈਂ ਨਹੀਂ ਇਹਦਾ ਸ਼ੀਲਾ ਘਟਾ ਸਕਦੀ ਮੈਂ ਕਿਹਾ ਕੋਈ ਨਹੀਂ ਮੈਂ ਲੈ ਜਾਾਂਗੀ ਤੇ ਅਗਲੇ ਦਿਨ 12 ਫਰਵਰੀ ਨੂੰ ਅਸੀਂ ਉਹਨਾਂ ਨੂੰ ਆਪਣੇ ਘਰ ਲੈ ਆਏ ਆ ਘਰ ਲਿਆਂਨ ਤੋਂ ਬਾਅਦ 19 ਤਰੀਕ ਨੂੰ 19 ਮਾਰਚ ਨੂੰ ਸਾਨੂੰ ਪਤਾ ਲੱਗਦਾ ਕਿ ਸਟੇਟਸ ਲਾਇਆ ਰੋਬਿੰਦੀ ਡੈਥ ਹੋ ਗਈ ਆ ਤੇ ਮੇਰੀ ਬੇਟੀ ਨੇ ਮੋਬਾਈਲ ਤੇ ਦੇਖਿਆ ਉਹਦੀ ਪੈਰਾਥਲੇ ਸਾਡੀ ਜ਼ਮੀਨ ਨਿਕਲ ਗਈ ਵੀ ਹੋਕ ਹੀ ਗਿਆ ਉਹ ਚੰਗਾ ਪਲਾਤ ਹੈਗਾ ਉਹਨਾਂ ਕੋਈ ਬਿਮਾਰ ਸੀ ਨਾ ਕੋਈ ਇਦਾਂ ਦੀ ਹਰਕਤ ਕਰੀ ਨਹੀਂ ਸਕਦਾ ਸੀ ਜਿਹੜਾ ਆਪਣਾ ਨੂੰ ਮਾਰ ਲਵੇ ਇਹਨਾਂ ਨੇ ਕਿਹਾ ਕਿ ਉਹਨਾਂ ਦੇ ਜੋ ਜੇ ਵਿੱਚ ਸਲਫਾਸ ਦੀਆਂ ਗੋਲੀਆਂ ਨਿਕਲੀਆਂ ਜੇ ਉਹਨਾਂ ਨੂੰ ਪਹਿਨ ਨੂੰ ਪਤਾ ਸੀ ਤਾਂ ਉਹਨੂੰ ਰੋਕਿਆ ਕਿਉਂ ਨਹੀਂ ਕਿਉਂ ਨਹੀਂ ਰੋਕਿਆ ਤੇ ਸਾਨੂੰ ਇਨਸਾਫ ਦਵਾਇਆ ਜਾਏ ਕਿ ਉਹ ਬੱਚੇ ਨੂੰ ਹੋਇਆ ਕਿ ਇਹ 40 ਦਿਨ ਅਸੀਂ ਇਹਨਾਂ ਕੋਲ ਛੱਡਿਆ ਸੀ ਮਾਂ ਤੇ ਧੀ ਕੋਲ ਸੱਸ ਕੋਲ ਸੀਗਾ ਤੇ ਆਪਣੀ ਭੈਣ ਕੋਲ ਸੀਗਾ ਹੁਣ ਕੀ ਮੰਗ ਕਰਦੇ ਹੋ ਹੁਣ ਅਸੀਂ ਇਹ ਮੰਗ ਕਰਦੇ ਹੁਣ ਇਹਨਾਂ ਨੇ ਵੀ ਉਹ ਤੋਂ ਦੁਖੀ ਹੋ ਗਏ ਜਿਹੜੇ ਮੁੰਡੇ ਦੇ ਸੁਸਰਗੀ ਹਾਂਜੀ ਇਹੀ ਮੰਗ ਕਰਦੇ ਆਂ ਕਿ ਕੁੜੀ ਤਾਂ ਮੇਰੇ ਕੋਲ ਸੀ ਤਾਂ ਉਹਦੇ ਤੇ ਇਲਜ਼ਾਮ ਕਿੱਦਾਂ ਲੱਗ ਸਕਦਾ ਤੇ ਇਹ ਰਾਸਪੜ ਕਰਦੇ ਸੀ ਕਿ ਇਹ ਲੜਦੇ ਸੀ ਆਪਸ ਵਿੱਚ ਦੋ ਜੀ ਕਰਦੇ ਲੜਦੇ ਬਹੁਤ ਘੱਟ ਸੀ ਜਦੋਂ ਆਪਸ ਵਿੱਚ ਤੇ ਮੀਆਂ ਬੀਬੀ ਦੀ ਲੜਾਈ ਹੁੰਦੀ ਐ ਥੋੜੀ ਦੇਰ ਬਾਅਦ ਫੇਰ ਇੱਕ ਹੋ ਜਾਂਦੇ ਸੀ ਕੋਈ ਹਾਲੇ ਦੀ ਲੜਾਈ ਨਹੀਂ ਸੀ ਇਹ ਇਦਾਂ ਦੀ ਵੀ ਜਦੋਂ ਮਰਨ ਤੱਕ ਕਾਰਨ ਹੋ ਜਵੇ ਇਹਨਾਂ ਦਾ ਇਹਦੇ ਬਾਰੇ ਸਾਨੂੰ ਸਰ ਕੁਛ ਨਹੀਂ ਇਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਨੇ ਸਟਾਰਟ ਕੀਤੀ ਤਾਂ ਮਰਨ ਦੀ ਕੋਸ਼ਿਸ਼ ਕੀਤੀ ਕਿ ਨਹੀਂ ਕੀਤੀ ਇਹਦੇ ਬਾਰੇ ਸਾਨੂੰ ਕੁਛ ਨਹੀਂ ਸਰ ਪਤਾ ਸਾਡੀ ਮੰਗਾਂ ਵੀ ਮੇਰੀ ਕੁੜੀ ਨੂੰ ਇਨਸਾਫ ਦੋਇਆ ਜਾਵੇ ਜੋ ਇਹਨਾਂ ਨੇ ਕੀਤਾ ਖੁਦ ਇਹਨਾਂ ਨੇ ਆਪ ਕੀਤਾ ਆਪ ਦੱਸਣ ਸਾਨੂੰ ਵੀ 40 ਦਿਨ ਤੁਹਾਡੇ ਕੋ ਮੁੰਡਾ ਸੀ ਕੀ ਹੋਇਆ ਉਹਦੇ ਨਾਲ ਧਮਕੀ ਮਿਲਦੀ ਆ ਕੁੜੀ ਨੂੰ ਬਾਰ ਬਾਰ ਧਮਕੀ ਦਿੰਦੀ ਐ ਥੋ ਘਰੋਂ ਨਿਕਲ ਜਾ ਥੋ ਅੰਮ੍ਰਿਤਸਰ ਛੱਡ ਕੇ ਚਲੇ ਜਾ ਨਹੀਂ ਤਾਂ ਤੁਹਾਡਾ ਬਹੁਤ ਬੁਰਾ ਹਾਲ ਮੈਂ ਕਰੂੰਗੀ ਇਹ ਮੰਨਦਾ ਮੰਗੇ ਮੈਂ ਕਰਦੀ ਆ ਕਿ ਮੇਰੇ ਕੁੜੀ ਦਾ ਤੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ ਬਸ ਆਹਣ ਸਭ ਕੀ ਇਹ ਹੀ ਮਾਮਲਾ ਐ ਜਿਹੜੀ ਕੁੜੀ ਦੇ ਵਾਅਦੇ ਐ ਇੱਚ ਇੱਕ ਛੜਕੋ ਨਾ ਦੋਨਾਂ ਧਿਰਾਂ ਲੋ ਦੀ ਤਰਖਾਸਤ ਆਈ ਸੀ ਇੱਕ ਦੀ ਮਤਲਬ ਬੇਟੇ ਨੇ ਸੁਸਾਈਡ ਕਰ ਲਿਆ ਉਹਦੀ ਵਾਈਫ ਅਲਜ ਕਰਦੀ ਵੀ ਉਹਦੇ ਨਾਲ ਕੋਈ ਮਤਲਬ ਉਹਦੀ ਪ੍ਰਾਪਰਟੀ ਤੋਂ ਲੈ ਕੇ ਮੇਰੇ ਨਾਲ ਧੱਕਾ ਕਰ ਰਹੀ ਐ ਜਿਹੜੇ ਸਾਰਾ ਪਰਿਵਾਰ ਤੇ ਪਰ ਉਹਨਾਂ ਲੋ ਜਿਹੜਾ ਉਹਨਾਂ ਜਿਨ੍ਹਾਂ ਦਾ ਬੇਟਾ ਦੀ ਡੈਥ ਹੋਈ ਆ ਉਹ ਕਹਿ ਰਹੇ ਵੀ ਦੀ ਵਾਈਫ ਤੋਂ ਦੁਖੀ ਹੋ ਕੇ ਇਹਨਾਂ ਨੇ ਸੁਸਾਇਸਾਈਡ ਕੀਤਾ ਬੇਟੇ ਨੇ ਤੇ ਉਹਨਾਂ ਦਾ ਆਪਸ ਚ ਉਹਨਾਂ ਦਾ ਰੋਸ ਆ ਤੇ ਜੀ ਦਰਖਾਸਤਾਂ ਦੋਵਾਂ ਪਤਰਾਂ ਨਾਲ ਹੀ ਸੁਣਾਈ ਕਰ ਰਹੇ ਨੇ ਘਰ ਦੇ ਵਾਰ ਵਾਲੇ ਕੀ ਗੱਲ ਕੀਤੀ ਸੀ ਮੇਰੇ ਨੂੰ ਘਰੇ ਦੇ ਵਾਰ ਪ੍ਰੋਪਰਟੀ ਦੇ ਲੈ ਕੇ ਡਿਸਪਿਊਟ ਹੈ ਜੀ ਦੋਵਾਂ ਪੁੱਤਰਾਂ ਦਾ ਦੋਵੇਂ ਇੱਕ ਦੂਜੇ 'ਤੇ ਦੋਸ਼ ਲਾ ਰਹੇ ਸ਼੍ਰੀ ਗੁਰੂਤ ਸੇਕੁਰਾ ਸੰਜਰ نیوز ਤੇ ਮੈਂ ਹਰਦੀਪ ਗੌਰ ਤਖਤਰੇ ਲੁਕਲੇਸ਼ ਤੋਤਾnga ਕੇ ਇੱਕ ਨੌਜਵਾਨ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿਆ ਜ਼ਹਿਰੀਲੀ ਦਵਾਈ ਪੀ ਕੇ ਇਸ ਸੰਸਾਰਿਕ ਯਾਤਰਾ ਨੂੰ ਅਲਵਿਦਾ ਆਖ ਦਿੱਤਾ ਇਹਦਾ ਬਿਲਕੁਲ ਜਾਣਕਾਰੀ ਦਿੰਦੇ ਹੋਏ ਤੁਹਾਨੂੰ ਇਹ ਜ਼ਰੂਰ ਦੱਸ ਦਿੰਨੇ ਆ ਕਿ ਮ੍ਰਿਤਕ ਦੇ ਪਰਿਵਾਰਿਕ ਮੈਂਬਰ ਨੇ ਆਪਣੇ ਹੀ ਨੋ ਦੇ ਉੱਤੇ ਇਲਜ਼ਾਮ ਲਗਾਏ ਨੇ ਇਲਜ਼ਾਮ ਲਗਾਏ ਨੇ ਤੰਗ ਪਰੇਸ਼ਾਨ ਕਰਨ ਦੇ ਤੇ ਇਸ ਦੇ ਨਾਲ ਇਸ ਦੇ ਸਾਰੇ ਪਰਿਵਾਰ ਤੇ ਵੀ ਗੰਭੀਰ ਇਲਜ਼ਾਮ ਲਗਾਏ ਨੇ ਪਰ ਪਤਨੀ ਨੇ ਆਪਣਾ ਪੱਖ ਰੱਖਦਿਆ ਹੋਇਆ ਕਿ ਆਸੀਂ ਆਪਸ ਵਿੱਚ ਸਾਡੀ ਬਹੁਤ ਚੰਗੀ ਆਸਾਨ ਸੀ ਅਸੀਂ ਕਦੇ ਲੜਦੇ ਨਹੀਂ ਸੀ 9 ਸਾਲ ਬਾਅਦ ਸਾਡੇ ਘਰ ਇੱਕ ਬੇਟੇ ਨੇ ਜਨਮ ਲਿਆ ਜਿਸ ਤੋਂ ਬਾਅਦ ਸਾਰੇ ਪਰਿਵਾਰ ਦੇ ਨਾਲ ਉਹਨਾਂ ਦੀ ਅਣਬੰਡ ਹੋਣ ਲੱਗ ਜਾਂਦੀ ਹੈ ਹਾਂ ਤਾਂ ਬਿਲਕੁਲ ਦੱਸਦੀ ਹੈ ਕਿ ਜਿਸ ਤਰੀਕੇ ਦੇ ਨਾਲ ਇਸ ਸਖਸ਼ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਜ਼ਹਿਰੀਲੀ ਦਵਾਈ ਪੀ ਕੇ ਇਸ ਸੰਸਾਰੇ ਕੀ ਯਾਤਰਾ ਨੂੰ ਉਸਨੇ ਅਲਵਿਦਾ ਆਖ ਦਿੱਤਾ ਉਸ ਨੂੰ ਲੈ ਕੇ ਹੰਗਾਮਾ ਹੈ ਜਿਹੜਾ ਚਾਰੇ ਪਾਸੇ ਹੋ ਗਿਆ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਦੋਵੇਂ ਪਰਿਵਾਰ ਨਾਲ ਜਿਹੜੇ ਇਸ ਵੇਲੇ ਗਮਗੀਨ ਹੋਏ ਪਏ ਨੇ ਅਪਰ ਫਿਰ ਵੀ ਇੱਕ ਦੂਸਰੇ ਦੇ ਉੱਤੇ ਕਿਵੇਂ ਇਲਜ਼ਾਮ ਲਗਾਏ ਗਏ ਨੇ ਪੂਰਾ ਮਾਮਲਾ ਕੀ ਹੈ ਉਹ ਤੁਹਾਨੂੰ ਸੁਣਾ ਦੰਨੇ ਸਰ ਮੈਨੂੰ ਕੁਝ ਨਹੀਂ ਪਤਾ ਮੈਂ 12 ਫਰਵਰੀ ਤੋਂ ਆਪਣੇ ਪੇਕੇ ਘਰ ਰੈਰੀ ਸਿੰਘੀ ਮੇਰੇ 9 ਸਾਲਾਂ ਬਾਅਦ ਬੱਚਾ ਹੋਇਆ ਸੀ ਤੇ ਮੇਰੇ ਹਸਬੰਦ ਨੇ ਕਿਹਾ ਸੀ ਕਿ ਤੁਸੀਂ ਆਪਣੇ ਜਾ ਕੇ ਉੱਥੇ ਜਨੇਪਾ ਕਰਿਓ ਅਸੀਂ ਬਹੁਤ ਖੁਸ਼ ਸੀ ਸਾਡੀ ਬਹੁਤ ਵਧੀਆ ਜ਼ਿੰਦਗੀ ਚੱਲ ਰਹੀ ਸੀ ਪਰ ਮੈਨੂੰ ਪਤਾ ਨਹੀਂ ਪਿੱਛੋਂ ਕੀ ਹੋਇਆ ਕੀ ਨਹੀਂ ਹੋਇਆ ਮੇਰੇ ਹਸਬੰਦ ਦੀ ਕਿਸ ਤਰ੍ਹਾਂ ਡੈਥ ਹੋਈਆ ਮੈਨੂੰ ਸੁਣਨ ਵਿੱਚ ਆਇਆ ਕਿ ਉਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾਧੀਆਂ ਪਰ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਕਿਉਂਕਿ ਸਾਡੇ ਘਰ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ ਤਾਂ ਫਰਨਲ ਦੀਆਂ ਗੋਲੀਆਂ ਵੀ ਨਹੀਂ ਮੈਨੂੰ ਵਰਤਨ ਦਿੰਦੇ ਸੀਗੇ ਉਹ ਤਾਂ ਬਹੁਤ ਜ਼ਿਆਦਾ ਇਸ ਤੋਂ ਪ੍ਰਤੀ ਕੌਂਸ਼ੀਅਸ ਸੀਗੇ ਔਰ ਦੋ ਦਿਨ ਪਹਿਲਾਂ ਹੀ ਮਤਲਬ ਮੈਨੂੰ ਉਹਨਾਂ ਦੇ ਕਸਟਮਰਸ ਦਾ ਫੋਨ ਆ ਰਿਹਾ ਹੈ ਕਿ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਉਹਨਾਂ ਨੂੰ ਕਿ ਸਾਡੇ ਘਰ ਪਾਰਟ ਆ ਤੇ ਆਪਾਂ ਬੱਚੇ ਦੀ ਖੁਸ਼ੀ ਲਈ ਪਾਰਟ ਰਖਵਾਇਆ ਹੋਇਆ ਵਾ ਤੇ ਤੁਸੀਂ ਆਈਓ ਤੇ ਇਸ ਲਈ ਮੈਨੂੰ ਪੂਰਾ ਉੱਪਰ ਰੁਕੇ ਕੋਈ ਯਕੀਨ ਨਹੀਂ ਉਹਨਾਂ ਦਾ ਮਰਡਰ ਹੋਇਆ ਵਾ ਔਰ ਜਿਹਦੇ ਪਿੱਛੇ ਮੇਰੀ ਨਨਾਨ ਦਾ ਹੱਥ ਆ ਕਿਉਂਕਿ ਸਰ ਨਨਾਨ ਮੇਰੀ ਬਹੁਤ ਲਾਲਚੀ ਸੀ ਉਹ ਪਹਿਲੇ ਹੀ 2 ਸਾਲ ਪਹਿਲਾਂ ਮੇਰੇ ਸਹੁਰੇ ਦੀ ਡੈਥ ਹੋ ਗਈ ਸੀ ਹਿੱਸਾ ਮੰਗਦੀ ਪਈ ਸੀਗੀ ਤੇ ਉਹਨਾਂ ਨੇ ਉਹਨਾਂ ਨੂੰ ਪੈਸੇ ਵੀ ਦੇ ਦਿੱਤੇ ਸੀਗੇ 2 ਲੱਖ ਰੁਪਇਆ ਔਰ ਉਹਨਾਂ ਨੂੰ ਮੇਰੇ ਜਿਹੜੇ ਸਹੁਰੇ ਦਾ ਸੋਨਾ ਸੀਗਾ ਉਹ ਵੀ ਦੇ ਦਿੱਤਾ ਸੀਗਾ ਪਰ ਫਿਰ ਵੀ ਉਹਨਾਂ ਦਾ ਲਾਲਚ ਪੂਰਾ ਨਹੀਂ ਹੋਇਆ ਔਰ ਉਹ ਬਾਰ ਬਾਰ ਕਹੀ ਜਾ ਰਹੀ ਸੀ ਮੈਨੂੰ ਪ੍ਰੋਪਰ ਅੱਧਾ ਹਿੱਸਾ ਦੇ ਅੱਧਾ ਹਿੱਸਾ ਦੇ ਤੇ ਮੇਰੇ ਹਸਬੰਦ ਕਹਿੰਦੇ ਸੀ ਜਦੋਂ ਮਕਾਨ ਵਿਕੇਗਾ ਉਦੋਂ ਮੈਂ ਤੈਨੂੰ ਅੱਧਾ ਹਿੱਸਾ ਦੇ ਦਾਂਗਾ ਜਦੋਂ ਮੇਰੇ ਹਸਬੰਦ ਦੀ ਡੈਥ ਹੋ ਗਈ ਆ ਉਹ ਪਿੱਛੋਂ ਆ ਕੇ ਦੁਕਾਨ ਤੇ ਉਸਨੇ ਸਾਰੀਆਂ ਰਜਿਸਟਰੀਆਂ ਜਿੰਨਾ ਮੇਰੇ ਘਰ ਵਾਲੇ ਦਾ ਸੋਨਾ ਸੀ ਮੇਰਾ ਸੋਨਾ ਸੀ ਉਹ ਸਾਰਾ ਲੈ ਗਈ ਆ ਮੋਬਾਈਲ ਵੀ ਲੈ ਗਈ ਆ ਔਰ ਕੱਲ ਮੈਨੂੰ ਪਤਾ ਚੱਲਦਾ ਆ ਕਿ ਉਹ ਏਸੀ ਵੀ ਲੈ ਕੇ ਗਈ ਆ ਸਾਡੇ ਦੋ ਏਸੀ ਲੱਗੇ ਹੋਏ ਸੀਗੇ نیچے ਦੁਕਾਨ ਤੇ ਇੱਕ ਉੱਪਰ ਕਮਰੇ 'ਚ ਤੇ ਉਹਨਾਂ ਦੀ ਬਾਈਕ ਪਈ ਹੋਈ ਸੀ ਉਹ ਲੈ ਗਈ ਆ ਤੇ ਐਲਸੀਡੀ ਲਾ ਕੇ ਲੈ ਗਈ ਆ ਦੁਕਾਨ ਪੂਰੀ ਤਰ੍ਹਾਂ ਖਾਲੀ ਕਰ ਗਈ ਹੋਈ ਆ ਹੁਣ ਮੇਰਾ 40 ਦਿਨਾਂ ਦਾ ਬੱਚਾ ਮੈਂ ਆਪਣੇ ਬੱਚੇ ਨੂੰ ਲੈ ਕੇ ਹੁਣ ਜਾਈ ਕਿੱਥੇ ਜਾਵਾ ਕਿਉਂ ਇਹਨਾਂ ਨੇ ਅੱਜ ਮਾਰੀ ਕਿਉਂ ਕਰੀ ਸਾਥਾਂ ਨੂੰ ਮੈਨੂੰ ਮਾਰ ਮਰ ਕਿਉਂ ਕਿ ਸਰ ਮੇਰੇ ਪਹਿਲਾਂ ਸ਼ੁਰੂ ਤੋਂ ਬੱਚਾ ਨਹੀਂ ਹੁੰਦਾ ਸੀ ਤੇ ਮੈਂ ਨਿਰਤਾਨੇ ਮੇਰੇ ਮਾਰਦੇ ਸੀਗੇ ਕਹਿੰਦੇ ਸੀਗੇ ਕਿ ਨਹੀਂ ਹੋਣਾ ਤੁਸੀਂ ਇੱਥੋਂ ਚੱਲ ਜਾਓ ਮੈਂ ਤੇ ਮੇਰੇ ਹਸਬੰਦ ਨੇ ਅਲੱਗੇ ਸੀ ਘਰ ਬਣਾਇਆ ਸੀ ਦੁਕਾਨ ਦੇ ਉੱਪਰ ਅਸੀਂ ਬੜੇ ਖੁਸ਼ੀ ਖੁਸ਼ੀ ਨਾਲ ਸੀਗੇ ਜਦੋਂ ਮੇਰੇ ਸਹੁਰੇ ਦੇ ਨਤਕੀ ਤੇ ਮੇਰੇ ਹਸਬੰਦ ਮੈਨੂੰ ਉਧਰ ਲੈ ਗਏ ਹੁਣ ਮੇਰੇ ਕੋਲ ਕੋਈ ਸਮਾਨ ਨਹੀਂ ਐਥੋਂ ਤੱਕ ਇੱਕ ਕਪੜਾ ਵੀ ਨਹੀਂ ਹੈਗਾ ਉਹ ਵੀ ਮੇਰੀ ਇੱਥੇ ਬੇ ਹੋਏ ਸੋਹਰਿਆਂ ਵੱਲ ਮੈਨੂੰ ਚੁੱਕਣ ਵੀ ਨਹੀਂ ਦੇ ਰਹੀ ਤੁਸੀਂ ਇਸ ਬਾਰੇ ਚ ਪੁਲਿਸ ਨੂੰ ਦਿੱਤੀ ਸ਼ਿਕਾਇਤ ਕਰਾਉਣ ਕਾਰਵਾਈ ਕਰਦੇ ਹਾਂਜੀ ਸਰ ਮੈਂ ਦਿੱਤੀ ਸੀ ਸ਼ਿਕਾਇਤ ਪਰ ਕੋਈ ਕਾਰਵਾਈ ਨਹੀਂ ਹੋ ਰਹੀ ਜੇ ਮੈਨੂੰ ਸ਼ਰਾਟੇ ਚੋਂਕ ਜਾਣੀ ਆ ਤੇ ਉਹ ਮੈਨੂੰ ਕਹਿ ਦਿੰਦੇ ਹੈ ਕਿ ਬਿਆਸ ਲੈਤੋ ਹੀ ਬਿਆਸ ਜਾਓ ਜੇ ਬਿਆਸ ਨਹੀਂ ਤੇ ਬਿਆਸ ਵਾਲੇ ਘਰੋਂ ਸ਼ਰਾਟੇ ਜਾਓ ਤੇ ਜਾਨੀ ਹੁਣ ਅਰੇ ਵਾਲੀ ਬੀਰ ਆ ਜਮੂ ਦੀ ਛਾੜੇ ਲੱਗੇ ਜੀ ਠਾਣਾ ਛਾੜਾ ਪੈਂਦਾ ਹਾਂਜੀ ਸਾਲ ਮੈਂ ਕਿਹਾ ਸੀਗਾ ਪਰ ਸਰ ਕੋਈ ਕਾਰਵਾਈ ਹੋ ਰਹੀ ਮੈਨੂੰ ਕੁਝ ਨਹੀਂ ਇਨਸਾਬ ਨਹੀਂ ਮਿਲ ਰਿਹਾ ਪਰ ਤੁਹਾਡੇ ਤੋਂ ਉਜਾ ਮਲਾਇ ਵਾਲੀ ਫਾਸਨੇ ਦਾ ਜਨਾਰ ਨੇ ਵੀ ਮੇਰੇ ਪੁੱਤ ਜਿਹੜੀ ਹੈ ਸਰ ਮੈਨੂੰ ਸਭ ਤੋਂ ਵੱਡਾ ਲੋਸ ਸਰ ਮੇਰੇ ਘਰ ਵਾਲੇ ਦਾ ਸਰ ਮੈਂ ਆਪਣੇ ਘਰ ਵਾਲੇ ਤੋਂ ਬਿਨਾਂ ਨਹੀਂ ਰਹਿੰਦੀ ਸੀ ਨਾ ਉਹ ਮੇਰੇ ਤੋਂ ਬਿਨਾਂ ਰਹਿੰਦੇ ਸੀਗੇ ਸਰ ਮੈਂ ਹੁਣ ਤੁਸੀਂ ਕਹਿ ਰਹੇ ਹੋ ਕਿ ਹਾਂ ਕਿ ਕਿ ਉਹ ਇਲਜ਼ਾਮ ਲਗਾ ਰਹੇ ਸਰ ਕਿਉਂ ਇਲਜ਼ਾਮ ਲਗਾ ਰਹੇ ਸਰ ਮੈਨੂੰ ਨਹੀਂ ਪਤਾ ਪ੍ਰਾਪਰਟੀ ਵਸਤੇ ਇਲਜ਼ਾਮ ਲਗਾ ਰਹੇ ਕਿ ਸਾਰੀ ਪ੍ਰਾਪਰਟੀ ਮੇਰੀ ਨਨਾਨ ਨੂੰ ਮਿਲ ਜਵੇ ਇਹ ਲੜਾਈ ਵੀ ਇੱਕ ਬਾਕਾ ਚੋਰੀ ਦਾ ਨਹੀਂ ਤੁਹਾਡੇ ਵੱਲੋਂ ਕਹਿੰਦੇ ਸਰ ਉਹ ਨੂੰ ਮਾਰਿਆ ਜਾਂਦਾ ਹੈ ਨਾ ਨਾ ਸੱਸ ਤੇ ਬੰਦੇ ਸੀ ਲੜਾਈ ਨਹੀਂ ਸਰ ਕੋਈ ਗੱਲ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਸੀਗੀ ਸਰ ਜੇ ਮੰਨ ਲਓ ਜੇ ਲੜਾਈ ਥੋੜੀ ਬੋਤੀ ਹੁੰਦੀ ਵੀ ਸੀ ਤੇ ਸਵੇਰੇ ਸਰ ਮੇਰੇ ਕੋਲ ਮਾਫੀ ਮੰਗਣ ਤੁਸੀਂ ਸਾਰੇ ਦੋਨਾਂ ਵਿੱਚ ਇੱਕ ਆਸ ਸੀ ਕਿ ਜੇ ਅਸੀਂ ਲੜੇ ਆਣਾ ਸਾਡੀ ਉਸੇ ਟਾਈਮ ਘੰਟੇ ਤੱਕ ਪ੍ਰੋਬਲਮ ਸੋਲਵ ਹੋ ਜਾਣੀ ਆ ਫਿਰ ਅਸੀਂ ਦੋਨਾਂ ਨੇ ਕਿਤੇ ਨਾ ਕਿਤੇ ਘੁੰਮਣ ਚਲ ਜਾਣਾ ਵਾ ਤੁਸੀਂ ਆਲੇ ਦੁਆਲੇ ਘਰਾਂ ਦੇ ਸਾਰਿਆਂ ਨੂੰ ਪੁੱਛ ਸਕਦੇ ਹੋ ਦੋ ਘੜੇ ਹੱਥ ਪੰਡਿਤ ਹੁੰਦੀ ਆ ਤੁਸੀਂ ਉਹ ਕਿੱਥੇ ਸੀ ਤੁਹਾਨੂੰ ਕੋਈ ਪਤਾ ਨਹੀਂ ਲੱਗਾ ਸਰ ਮੈਂ ਆਪਣੇ ਪੇਕੇ ਘਰ ਸੀਗੀ ਬਾਅਦ ਵਿੱਚ ਮੈਨੂੰ ਪਤਾ ਚੱਲਦਾ ਆ ਕਿ ਮੇਰੀ ਨਾਨ ਮੇਰੇ ਘਰ ਵਾਲੇ ਦੇ ਮੋਬਾਈਲ ਤੇ ਸਟੇਟਸ ਲਗਾਉਂਦੀ ਆ ਕਿ ਉਹਨਾਂ ਦਾ 10 ਵਜੇ ਸੰਸਕਾਰ ਆ ਉਹ ਵੀ 9 ਵਜੇ ਸਟੇਟਸ ਲਗਾ ਰਦੀ ਆ ਤੇ ਮੈਂ ਉਹਨਾਂ ਨੂੰ ਫੋਨ ਹੀ ਕਰਦੀ ਆ ਮੈਂ ਕਿਹਾ ਦੀਦੀ ਕਿ ਸੱਚੀ ਮੇਰੇ ਹਸਬੰਦ ਦੀ ਡੈਥ ਹੋ ਗਈ ਹੈ ਤੇ ਦੀਦੀ ਨੇ ਕਿਹਾ ਕਿ ਤੂੰ ਆ ਕੇ ਵੇਖ ਤੇ ਮੈਂ ਤੂੰ ਮੇਰੇ ਭਰਾ ਨੂੰ ਖਾ ਗਈ ਹੈ ਐਦਾ ਐਦਾ ਬੋਲੀ ਗਿਆ ਫਿਰ ਮੈਂ ਫੋਨ ਕੱਟ ਦਿੱਤਾ ਫਿਰ ਮੈਂ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਉਹ ਕਹਿੰਦੇ ਕਿ ਹਾਂਜੀ ਡੈਥ ਹੋ ਗਈ ਹੈ ਮੈਂ ਕਿਹਾ ਤੁਸੀਂ ਰੋਕ ਲਓ ਕਿਉਂਕਿ ਸਾਡੇ 9 ਸਾਲਾਂ ਬਾਅਦ ਬੱਚਾ ਹੋਇਆ ਤੇ ਮੇਰੇ ਬੱਚੇ ਦੇ ਹੱਥੋਂ ਸੰਸਕਾਰ ਕਰਵਾਈਓ ਪਰ ਨਹੀਂ ਰੋਕਿਆ ਗਿਆ ਮੈਂ 112 ਕਾਲ ਨੰਬਰ ਤੇ ਪੁਲਿਸ ਨੂੰ ਕਾਲ ਵੀ ਕੀਤੀ ਕਿ ਸੰਸਕਾਰ ਰੋਕ ਦਿਓ ਜਿੰਨੀ ਦੇਰ ਤੱਕ ਪੁਲਿਸ ਉੱਥੇ ਪਹੁੰਚੀ ਤੇ ਮੈਂ ਪਹੁੰਚੀ ਆ ਉਹਨੇ ਦਿਨ ਨੂੰ ਸੰਸਕਾਰ ਕਰਕੇ ਚਲੇ ਗਏ ਸੀਗੇ ਇਸ ਦੌਰਾਨ ਮੈਂ ਆਪਣੀ ਸਹੇਲੀਆਂ ਨੂੰ ਵੀ ਉੱਥੇ ਭੇਜਿਆ ਕਿ ਤੁਸੀਂ ਜਾ ਕੇ ਕੋਸ਼ਿਸ਼ ਕਰੋ ਕਿਉਂਕਿ ਉਹ ਆਪਣੇ ਸਹਿੰਦੀਆਂ ਸਿੰਘੇ ਪਰ ਉਹਨਾਂ ਨੇ ਵੀ ਮੇਰੀ ਨਨਾਰ ਨੇ ਧੱਕੇ ਮਾਰ ਕੇ ਕੱਢ ਦਿੱਤਾ ਉਹਨਾਂ ਨੂੰ ਉੱਥੋਂ ਬਾਹਰ ਦੇ ਇਸ ਕਰਕੇ ਸੱਜਨਾ ਅਗਰਵਾਲ ਜ਼ਮੀਨ ਨਾ ਨਾ ਆ ਨਾ ਉਹ ਬਹੁਤ ਜ਼ਿਆਦਾ ਉਹਨਾਂ ਨੂੰ ਗੁੱਸੇ 'ਚ ਬੋਲੀ ਤੇ ਉੱਥੋਂ ਜਲਦੀ ਜਲਦੀ ਭੱਜ ਕੇ ਨਿਕਲ ਗਈ ਜਿਸ ਕਾਰਨ ਮੈਨੂੰ ਉਹਨਾਂ ਦੀ ਹਸਤੀਆਂ ਵੀ ਨਹੀਂ ਮਿਲਦੀਆਂ ਪਈਆਂ ਉਹ ਹਜੇ ਵੀ ਹਸਤੀਆਂ ਦੁਰਗਾਣਾ ਮੰਦਿਰ ਆ ਕਿਉਂਕਿ ਮੇਰੇ ਕੋਲ ਕੋਈ ਪਰਚੀਆ ਨਹੀਂ ਆਈਆਂ ਆ ਨਾਮ ਨੂੰ ਹਸਤੀਆਂ ਨਹੀਂ ਦੇਦੇ ਤਦੋਂ ਤੋਂ ਗਰਦਤਾ ਇਹ ਸੋਰੇ ਪਰਿਵਾਰ ਨੇ ਕਿਤੇ ਨਹੀਂ ਜਾਦੇ ਹੁਣ ਮੈਂ ਹੁਣ ਕੱਲ ਜਦੋਂ ਮੈਨੂੰ ਪਤਾ ਚੱਲਿਆ ਕਿ ਮੇਰੇ ਹਸਬੰਦ ਦੀ ਦੁਕਾਨ ਤੋਂ ਇਹ ਚੋਰੀ ਹੋ ਰਿਹਾ ਹੈ ਤੇ ਇਸ ਕਰਕੇ ਮੈਂ ਫਿਰ ਕੱਲ ਤੋਂ ਜ਼ਰਾ ਉੱਪਰ ਵਾਲੀ ਦੁਕਾਨ ਦੇ ਉੱਪਰ ਵਾਲੇ ਮਕਾਨ 'ਚ ਜਾ ਕੇ ਰਹਿਣ ਲੱਗ ਗਈ ਨਾ ਮੇਰਾ ਸੁਨੀਤਾ ਨਾਮ ਹੈ ਕੀ ਲੱਗੇ ਤੁਹਾਡੀ ਮੇਰੀ ਬੇਟੀ ਲੱਗਦੀ ਹੈ ਕੀ ਗੱਲ ਹੋਈ ਆ ਜੀ ਸਰ ਇਹਨਾਂ ਦਾ ਆਪਸ ਵਿੱਚ ਬਸ ਇਦਾਂ ਹੀ ਆ ਉਹ ਸੱਸ ਤੇ ਨਾਨ ਨੂੰ ਸ਼ੁਰੂ ਤੋਂ ਇਹਨਾਂ ਨੂੰ ਤੰਗ ਕਰਦੇ ਸੀਗੇ ਇਹਨਾਂ ਦੇ ਬੱਚਾ ਹੁੰਦਾ ਨਹੀਂ ਸੀ ਤੇ ਹਰ ਵੇਲੇ ਇਹੀ ਤਾਨਾ ਦਿੰਦੇ ਸੀ ਬਾਂਜਾ ਬਾਂਜਾ ਤੇ ਮੁੰਡੇ ਦਾ ਸੀ ਵਿਆਹ ਕਿਤੇ ਹੋਰ ਕਰ ਦਿੰਨੇ ਆ ਪਰ ਮੁੰਡਾ ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਸੀ ਮੁੰਡਾ ਕਹਿੰਦਾ ਸੀ ਮੈਂ ਕਦੀ ਵੀ ਹੋਰ ਕਿਤੇ ਵਿਆਹ ਨਹੀਂ ਕਰਾਣਾ ਚਾਹੇ ਮੈਂ ਦਵਾਈਆਂ ਖਾਵਾਂ ਜੋ ਮਰਜ਼ੀ ਖਾਵਾਂ ਸੀ ਆਪਣਾ ਲਾਜ ਜ਼ਰੂਰ ਕਰਾਂਗੇ ਫਿਰ ਇਹਨਾਂ ਨੇ ਆਪਣਾ ਲਾਜ ਵੀ ਇਲਾਜ ਕਰਨ ਤੋਂ ਵੀ ਰੋਕ ਦਿਆਂ ਸੀ ਵੀ ਅਸੀਂ ਇਹਨਾਂ ਦਾ ਲਾਜ ਨਹੀਂ ਕਰਨ ਦੇਣਾ ਮੁੰਡੇ ਨੂੰ ਬਹੁਤ ਰੋਕਿਆ ਉਹਨਾਂ ਨੇ ਪਰ ਮੁੰਡਾ ਫਿਰ ਵੀ ਜਨਾਨੀ ਤੇ ਕਹਿਣ ਤੇ ਬੱਬਲ لال ਜੀ ਦੇ ਗਏ ਉੱਥੇ ਇਹਨਾਂ ਨੇ ਦਵਾਈ ਦੁਈ ਖਾਧੀ ਆ ਉੱਥੇ ਦਵਾਈ ਖਾਣ ਤੋਂ ਬਾਅਦ ਇਹਨਾਂ ਦੇ ਬੱਚੇ ਦਾ ਹੋਇਆ 9 ਸਾਲਾਂ ਬਾਅਦ ਬੇਟਾ ਹੋਇਆ ਤੇ ਫਿਰ ਮੈਂ 12 ਫਰਵਰੀ ਨੂੰ ਇਹਨਾਂ ਨੂੰ ਸੱਸ ਬੱਚਾ ਜਦੋਂ 2 ਮਹੀਨੇ ਹਸਪਤਾਲ ਅਸੀਂ ਰਹੇ ਆ ਬੇਬੇ ਨਾਨਕੀ ਤੇ ਬੇਟਾ ਬੇਟਾ ਮੇਰਾ ਜਵਾਈ ਸਾਡੇ ਨਾਲ ਹੀ ਉੱਥੇ ਰਹੇ 2 ਮਹੀਨੇ ਦੁਕਾਨ ਉੱਥੇ ਹਸਪੀਟਲ ਸਣਨਾ ਹਸਪੀਟਲ ਉੱਥੇ ਨਾਲ ਰਹੇ ਤੇ ਫਿਰ ਜਦੋਂ ਬੱਚਾ ਆਇਆ ਤਾਂ ਅਸੀਂ ਘਰ ਉਹਨਾਂ ਲੈ ਕੇ ਆਏ ਤੇ ਸੱਸ ਕਹਿੰਦੀ ਆ ਵੀ ਤੁਸੀਂ ਨਾ ਆਪਣੇ ਘਰ ਲੈ ਜਾਓ ਮੈਂ ਨਹੀਂ ਇਹਦਾ ਸ਼ੀਲਾ ਘਟਾ ਸਕਦੀ ਮੈਂ ਕਿਹਾ ਕੋਈ ਨਹੀਂ ਮੈਂ ਲੈ ਜਾਾਂਗੀ ਤੇ ਅਗਲੇ ਦਿਨ 12 ਫਰਵਰੀ ਨੂੰ ਆਪਣੇ ਘਰ ਲੈ ਆਏ ਆ ਘਰ ਲਿਆਉਣ ਤੋਂ ਬਾਅਦ 19 ਤਰੀਕ ਨੂੰ 19 ਮਾਰਚ ਨੂੰ ਸਾਨੂੰ ਪਤਾ ਲੱਗਦਾ ਕਿ ਸਟੇਟਸ ਲਾਇਆ ਰੋਬਿੰਗ ਦੀ ਡੈਥ ਹੋ ਗਈ ਹੈ ਤੇ ਮੇਰੀ ਬੇਟੀ ਨੇ ਮੋਬਾਈਲ ਤੇ ਦੇਖਿਆ ਉਹਦੀ ਪੈਰਾ ਥੱਲੇ ਸਾਡੀ ਜ਼ਮੀਨ ਨਿਕਲ ਗਈ ਵੀ ਹੋਕ ਹੀ ਗਿਆ ਉਹ ਚੰਗਾ ਪਲਤ ਹੈਗਾ ਉਹਨਾਂ ਕੋਈ ਬਿਮਾਰ ਸੀ ਨਾ ਕਿ ਹੁਣ ਇਦਾਂ ਦੀ ਹਰਕਤ ਕਰ ਹੀ ਨਹੀਂ ਸਕਦਾ ਸੀ ਜਿਹੜਾ ਆਪਣਾ ਨੂੰ ਮਾਰ ਲਵੇ ਇਹਨਾਂ ਨੇ ਕਿਹਾ ਕਿ ਉਹਦੇ ਜੇ ਵਿੱਚ ਸਲਫਾਸ ਦੀਆਂ ਗੋਲੀਆਂ ਨਿਕਲੀਆਂ ਜੇ ਉਹਨਾਂ ਨੂੰ ਪਹਿਨ ਨੂੰ ਪਤਾ ਸੀ ਤਾਂ ਉਹਨੂੰ ਰੋਕਿਆ ਕਿਉਂ ਨਹੀਂ ਕਿ ਉਹ ਨਹੀਂ ਰੋਕਿਆ ਤੇ ਸਾਨੂੰ ਇਨਸਾਫ ਦੁਆਇਆ ਜਾਏ ਕਿ ਉਹ ਬੱਚੇ ਨੂੰ ਹੋਇਆ ਕਿ ਇਹ 40 ਦਿਨ ਅਸੀਂ ਇੰਨਾ ਕੋਲ ਛੱਡਿਆ ਸੀ ਮਾਂ ਤੇ ਧੀ ਕੋਲ ਸੱਸ ਕੋਲ ਸੀਗਾ ਤੇ ਆਪਣੀ ਭੈਣ ਕੋਲ ਸੀਗਾ ਹੁਣ ਕੀ ਮੰਗ ਕਰਦੇ ਹੋ ਹੁਣ ਅਸੀਂ ਇਹ ਮੰਗ ਕਰ ਹੁਣ ਇਹਨਾਂ ਨੇ ਵੀ ਉਹ ਤੋਂ ਦੁਖੀ ਹੋ ਗਏ ਜਿਹੜੇ ਮੁੰਡੇ ਤੋਂ ਘੜੀ ਹਾਂਜੀ ਇਹੀ ਮੰਗ ਕਰਦੇ ਆਂ ਵੀ ਕੁੜੀ ਤਾਂ ਮੇਰੇ ਕੋਲ ਸੀ ਤਾਂ ਉਹਦੇ ਤੇ ਇਲਜ਼ਾਮ ਕਿੱਦਾਂ ਲੱਗ ਸਕਦਾ ਤੇ ਉਹਦੇ ਆਰਾਮ ਬਣ ਕਰਦੇ ਸੀ ਕਿ ਉਹ ਲੜਦਾ ਹੀ ਸਾਰ ਪਾਸ ਦੋਵੇਂ ਜੀ ਕਰਦੇ ਲੜਦੇ ਬਹੁਤ ਘੱਟ ਸੀ ਜਦੋਂ ਆਪਸ ਵਿੱਚ ਤੇ ਮੀਆਂ ਬੀਬੀ ਦੀ ਲੜਾਈ ਹੁੰਦੀ ਐ ਥੋੜੀ ਦੇਰ ਬਾਅਦ ਫੇਰ ਇੱਕ ਹੋ ਜਾਂਦੇ ਸੀ ਕੋਈਆਂ ਨੇ ਦੀ ਲੜਾਈ ਨਹੀਂ ਸੀ ਇਹ ਇਦਾਂ ਦੀ ਜਿਵੇਂ ਜਦੋਂ ਮਰਨ ਤੱਕ ਕਾਰਨ ਹੋ ਜਵੇ ਇਹਨਾਂ ਦਾ ਇਹਦੇ ਪਹਿਲਾਂ ਵੀ ਕਈ ਵਾਰ ਜਾ ਕੇ ਸੁਹਣ ਕਰ ਇਹਦੇ ਬਾਰੇ ਸਾਨੂੰ ਸਰ ਕੁਛ ਨਹੀਂ ਇਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਨੇ ਸਟਾਰਟ ਕੀਤੀ ਤਾਂ ਮਰਨ ਦੀ ਕੋਸ਼ਿਸ਼ ਕੀਤੀ ਕਿ ਨਹੀਂ ਕੀਤੀ ਇਹਦੇ ਬਾਰੇ ਸਾਨੂੰ ਕੁਛ ਨਹੀਂ ਸਰ ਪਤਾ ਸਾਡੀ ਮੰਗ ਐ ਵੀ ਮੇਰੀ ਕੁੜੀ ਨੂੰ ਇਨਸਾਫ ਦੋਇਆ ਜਾਵੇ ਜੋ ਇਹਨਾਂ ਨੇ ਕੀਤਾ ਖੁਦ ਇਹਨਾਂ ਨੇ ਆਪ ਕੀਤਾ ਆਪ ਦੱਸਣ ਸਾਨੂੰ ਵੀ 40 ਦਿਨ ਤੁਹਾਡੇ ਕੋ ਮੁੰਡਾ ਸੀ ਕੀ ਹੋਇਆ ਉਹਦੇ ਨਾਲ ਤਮਕੀ ਮਿਲਦੀ ਆ ਕੁੜੀ ਨੂੰ بار بار ਧਮਕੀ ਦਿੰਦੀ ਐ ਥੋ ਘਰੋਂ ਨਿਕਲ ਜਾ ਥੋ ਅੰਮ੍ਰਿਤਸਰ ਛੱਡ ਕੇ ਚਲੇ ਜਾ ਨਹੀਂ ਤਾਂ ਤੁਹਾਡਾ ਬਹੁਤ ਬੁਰਾ ਹਾਲ ਮੈਂ ਕਰੂੰਗੀ ਇਹ ਮੰਗ ਰਹਾ ਮੰਗੇ ਮੈਂ ਕਰਦੀ ਆ ਕਿ ਮੇਰੇ ਕੁੜੀ ਦਾ ਤੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ ਬਸ ਔਰ ਸਭ ਕੀ ਇਹ ਜੀ ਮਾਮਲਾ ਹੈ ਜਿਹੜੇ ਕੁੱਤੇ ਦੇ ਵਾਰ ਤੇ ਇੱਚ ਇੱਕ ਛੜਕੋ ਨਾ ਦੋਨਾਂ ਧਿਰਾਂ ਲੋ ਦੀ ਦਰਖਾਸਤ ਆਈ ਸੀ ਵੀ ਇੱਕ ਦੀ ਮਤਲਬ ਬੇਟੇ ਨੇ ਸੁਸਾਈਡ ਕਰ ਲਿਆ ਉਹਦੀ ਵਾਈਫ ਅਲਜ ਕਰਦੀ ਵੀ ਉਹਦੇ ਨਾਲ ਕੋਈ ਮਤਲਬ ਉਹਦੀ ਪ੍ਰਾਪਰਟੀ ਤੋਂ ਲੈ ਕੇ ਮੇਰੇ ਨਾਲ ਧੱਕਾ ਕਰ ਰਹੀ ਐ ਤੇ ਸਾਰਾ ਪਰਿਵਾਰ ਤੇ ਪਰ ਉਹਨਾਂ ਲੋ ਜਿਹੜਾ ਉਹਨਾਂ ਦਾ ਬੇਟਾ ਦੀ ਡੈਥ ਹੋਈ ਆ ਉਹ ਕਹਿ ਰਹੇ ਵੀ ਦੀ ਵਾਈਫ ਤੋਂ ਦੁਖੀ ਹੋ ਕੇ ਇਹਨਾਂ ਨੇ ਸੁਸਾਈਡ ਕੀਤਾ ਬੇਟੇ ਨੇ ਤੇ ਉਹਨਾਂ ਦਾ ਆਪਸ ਚ ਉਹਨਾਂ ਦਾ ਰੋਸ ਹੈ ਤੇ ਇਹ ਦਰਖਾਸਤਾਂ ਦੋਵਾਂ ਤੇ ਨਾਲ ਸੁਣਾਈ ਕਰ ਰਹੇ ਨੇ ਘਰ ਤੇ ਬਾੜ ਵਾਲੇ ਤੇ ਗੱਲ ਕੀਤੀ ਸੀ ਮੇਰੇ ਨੂੰ ਘਰੇ ਦੇ ਬਾੜ ਦੀ ਪ੍ਰਾਪਰਟੀ ਦੇ ਲੈ ਕੇ ਡਿਸਪਿਊਟ ਹੈ ਜੀ ਦੋਵਾਂ ਪੁੱਤਰਾਂ ਦਾ ਦੋਵੇਂ ਇੱਕ ਦੂਜੇ ਤੇ